ਪਾਣੀ ਦਾ ਬਹੁਤ ਇੱਥੇ ਹੜ੍ਹ ਦਾ ਆਇਆ ਜਦੋਂ ਹੈ ਨਾ ਜੀ, ਤੇ ਘਰਾਂ ਦੇ ਵਿੱਚ ਪਾਣੀ ਪੈ ਗਿਆ ਜੀ।
ਹਾਂਜੀ।
ਉਹ ਤੋਂ ਬਾਅਦ ਦਾਣੇ, ਕੱਪੜਾ, ਰਜਾਈਆਂ ਰਜੋਈਆਂ ਸਭ ਦੁਆ ਕਰ ਹੋ ਗਿਆ, ਮਕਾਨਾਂ ਨੂੰ ਤੇੜਾਂ ਆਈਆਂ, ਕੌਲੇ ਕੰਧਾਂ ਦੇ ਡਿੱਗੇ। ਤਾਂ ਪਾਣੀ ਦਾ ਹੀ ਹੈ ਜੀ ਜ਼ਿਆਦਾ ਸਮੱਸਿਆ ਜੀ।
ਸਮੱਸਿਆਵਾਂ ਤਾਂ ਇੱਥੇ ਤਾਂ ਬਹੁਤ, ਮਤਲਬ ਸਮੱਸਿਆ ਤਾਂ ਕਾਫੀ ਆ ਅਤੇ ਕੋਈ ਮਤਲਬ ਸਮੱਸਿਆ ਹੱਲ ਕਰਨ ਵਾਲਾ ਕੋਈ ਹਜੇ ਤੱਕ ਕੋਈ ਮੰਤਰੀ ਜਾਂ ਅਫਸਰ ਕੋਈ ਵੀ ਆਇਆ ਨਹੀਂ।
ਹੂੰ। ਹੂੰ ਹੂੰ ਹੂੰ। ਅੱਛਾ।
ਹਾਂਜੀ, ਦੇਖ ਗਏ ਆ ਸਾਰੇ, ਦੇਖ ਦੇਖ ਕੇ ਮੁੜ ਕੇ ਨਹੀਂ ਆਏ ਜੀ।
ਹੂੰ। ਹੂੰ।
ਹਾਂਜੀ।
ਕੀ ਕੀ ਲੱਗਦਾ ਤੁਹਾਨੂੰ, ਕਿਹੜੀ ਕਿਹੜੀਆਂ ਚੀਜ਼ਾਂ ਦੀ ਕਮੀ ਹੈ?
ਸਾਡੇ ਇੱਥੇ 3-3, 4-4 ਫੁੱਟ ਪਾਣੀ ਚੜ੍ਹਿਆ ਰਿਹਾ।
ਹੂੰ।
ਇਹ ਦੀਵਾਰਾਂ ਟੁੱਟੀਆਂ, ਉਹ ਦੀਵਾਰ ਟੁੱਟੀ ਅਤੇ ਇਹ ਟੁੱਟੀ, ਭਰ ਕੇ ਯਕਦਮ ਪਾਣੀ ਅੰਦਰ ਆ ਵੜਿਆ।
ਹਾਂਜੀ। ਹਾਂਜੀ। ਅੱਛਾ।
ਸਾਡੀਆਂ ਮਸ਼ੀਨਾਂ, ਵਾਸ਼ਿੰਗ ਮਸ਼ੀਨਾਂ, ਐਰਾ ਵਗੈਰਾ ਸਭ ਦਾ ਨੁਕਸਾਨ ਹੋ ਗਿਆ।
ਸਮੱਸਿਆ ਤਾਂ ਇੱਥੇ ਜੀ ਅੰਤ ਹੀ ਕੋਈ ਨਹੀਂ, ਕਿਆ ਦੱਸਣ ਦੀ ਤਾਂ ਲੋੜ ਹੀ ਨਹੀਂ ਪੈਂਦੀ, ਕਿਹੜੀ ਕਿਹੜੀਆਂ ਦੱਸੇ।
ਹੂੰ। ਹੂੰ।
ਕੋਈ ਇੱਥੇ ਦਵਾ ਮਰ ਜਾਵੇ ਬੰਦਾ ਬੇਸ਼ੱਕ ਇੱਥੇ ਕਿੰਨੇ ਕੋਈ ਇੱਥੇ ਡਿਸਪੈਂਸਰੀ ਨਹੀਂ, ਕੋਈ ਮਾੜਾ ਮੋਟਾ ਹਸਪਤਾਲ ਨਹੀਂ, ਕੋਈ ਵੀ ਕਿਸੇ ਕਿਸਮ ਦੀ ਸਹੂਲਤ ਨਹੀਂ ਸਾਡੇ ਪਿੰਡ ਨੂੰ, ਜਿਹੜਾ ਕੋਈ ਵਰਕਰ ਆ ਕੇ ਸਰਕਾਰੂ ਇੱਥੇ ਕੋਈ ਖੋਲ੍ਹੇ ਜਾਂ ਦਵਾ ਕੋਈ ਦਾਰੂ ਦਾ ਜਾਂ ਕੋਈ ਕਢਾਈ ਸਿਲਾਈ ਕੁੜੀਆਂ ਕਰਦੀਆਂ, ਉਹ ਵੀ ਹੈ ਨਹੀਂ ਕੋਈ ਇੱਥੇ, ਨਾ ਕੋਈ ਗੌਰ ਕਰਦਾ ਨਾ ਕੋਈ ਬਾਤ।
ਹੂੰ।
ਸਰਪੰਚ ਵੀ ਕਹਿੰਦੇ ਸਾਨੂੰ ਮੈਨੂੰ ਸਰਪੰਚ ਬਣਾ ਦਿਓ, ਉਹ ਕੋਈ ਨਹੀਂ ਇੱਧਰ ਧਿਆਨ ਹੀ ਨਹੀਂ ਦਿੰਦਾ।
ਉਹ ਨਹਿਰ ਬਣੀ ਹੈ ਜੀ, ਨਹਿਰ ਦੇ ਥੱਲੇ ਉਹਨੀ ਜਗ੍ਹਾ ਛੱਡੀ ਹੋਆ ਜੀ।
ਹੂੰ। ਹੂੰ।
ਉਹ ਜਦੋਂ ਨਾ ਰੇਤੇ ਨਾਲ ਭਰ ਜਾਂਦੀ ਜਾਂ ਬਲੋਕਿੰਗ ਹੋ ਜਾਂਦੀ ਆ, ਅੱਧਾ ਪਾਣੀ ਮਤਲਬ ਕਹਾਰਪੁਰ ਵਾਲੀ ਸਾਈਡ ਤੋਂ ਆ ਜਾਂਦਾ ਤੇ ਕੁਛ ਚੋ ਉਛਲ ਕੇ ਤੇ ਇਹ ਮਤਲਬ ਤੁਸੀਂ ਦੇਖ ਲਓ ਪਿਆ ਕੰਧਾਂ ਡਿੱਗੀਆਂ ਇਹਦੀ, ਪਾਣੀ ਘਰਾਂ ਦੇ ਵਿੱਚ ਵੜ ਗਿਆ, ਲੋਕਾਂ ਦਾ ਬਹੁਤ ਨੁਕਸਾਨ ਹੋਇਆ।
ਹੂੰ ਹੂੰ। ਅੱਛਾ। ਹੂੰ। ਹੂੰ ਹੂੰ।
ਹਾਂਜੀ, ਸਰਕਾਰ ਨੇ ਕੋਈ ਅਜੇ ਤੱਕ ਇਹਦੇ ਬਾਰੇ ਕੋਈ ਸੋਚਿਆ ਨਹੀਂ। ਸਾਨੂੰ ਵਾਅਦੇ ਕਰ ਗਏ ਆ ਵੀ ਅਸੀਂ ਇੱਦਾਂ ਕਰ ਦਿਆਂਗੇ, ਤੁਹਾਨੂੰ ਆਹ ਬੰਨ੍ਹ ਲਾ ਦੇਵਾਂਗੇ, ਇੱਧਰੋਂ ਅਸੀਂ ਪੁਲ ਵੀ ਬਣਾ ਕੇ ਦੇਵਾਂਗੇ।
ਹੂੰ।
ਜਦੋਂ ਹੜ੍ਹ ਆਏ ਆ ਬਹੁਤ ਆਏ ਆ, ਪਰ ਅੱਜ ਤੱਕ ਕੋਈ ਕਿਸੇ ਦਾ।
ਹੈ।
ਦੇਖੋ ਜੀ, ਕੋਈ ਡਿਸਪੈਂਸਰੀ ਨਹੀਂ ਹੈ।
ਹਾਂ।
ਹਾਂਜੀ, ਜੇ ਇੱਥੋਂ ਬੰਦਾ ਬਿਮਾਰ ਹੁੰਦਾ ਤਾਂ ਦੋ ਤਿੰਨ ਕੰਮ ਰੁਕ ਜਾਂਦੇ, ਇੱਧਰੋਂ ਪਾਣੀ ਆਉਂਦਾ ਇੱਧਰੋਂ ਵੀ।
ਹੂੰ।
ਤੇ ਆਹ ਜਿਹੜਾ ਨਹਿਰ ਬਣੀ ਆ, ਉਹਦੇ ਥੱਲੇ ਉਹ ਗੈਪ ਹੈਗਾ ਛੋਟਾ, ਪਹਿਲਾਂ ਤਾਂ ਉਹ ਰੇਤੇ ਨਾਲ ਭਰ ਜਾਂਦਾ।
ਹੂੰ ਹੂੰ। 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 ਹੂੰ ਹੂੰ।
ਹਾਂਜੀ, ਪਾਣੀ ਫਿਰ ਕਿੱਧਰ ਨੂੰ ਆਉਣਾ ਪਾਣੀ ਫਿਰ।
ਤੇ ਜੇ
ਜਾਣਾ ਪੈਂਦਾ, ਬਹੁਤ ਦਿੱਕਤ ਹੁੰਦੀ ਹੈ, ਬਹੁਤ ਜ਼ਿਆਦਾ ਹੀ ਹੁੰਦੀ ਦਿੱਕਤ, ਥੋੜ੍ਹੀ ਨਹੀਂ ਹੁੰਦੀ।
ਹੂੰ। ਅੱਛਾ।
ਪਾਣੀ ਐਡਾ ਐਡਾ ਚੜ੍ਹਿਆ ਹੁੰਦਾ, ਫਿਰ ਕਿੱਧਰ ਲੈ ਕੇ ਜਾਣਾ ਮਰੀਜ਼ ਨੂੰ?
ਹੂੰ ਹੂੰ ਹੂੰ।
ਮਰੀਜ਼ ਨੂੰ ਲੈ ਕੇ ਜਾਣਾ, ਕੋਈ ਡਿਸਪੈਂਸਰੀ ਨਹੀਂ, ਕੋਈ ਹਸਪਤਾਲ ਨਹੀਂ, ਸਾਨੂੰ ਤਾਂ ਮਾਲਪੁਰੇ ਜਾਣਾ।
ਹਾਂਜੀ।
ਸਾਡੇ ਪਿੰਡ ਨੂੰ ਇੱਕ ਤਾਂ ਹੈ ਨਹੀਂ, ਇੱਧਰੋਂ ਆਉਣ ਜਾਣ ਦਾ ਸਾਧਨ ਹੀ ਹੈ ਨੀ ਗਾ।
ਠੀਕ ਹੈ ਜੀ।
ਚੋਰੀਆਂ ਚਕਾਰੀਆਂ ਜਿੱਦਾਂ ਮਤਲਬ ਬੀਬੀਆਂ ਨਾਲ ਬਹੁਤ ਹੱਥੋਂ ਪਾਈ ਹੁੰਦੀ ਆ।
ਅੱਛਾ।
ਜਾਂਦੇ ਆਉਂਦਿਆਂ ਨੂੰ ਮਾਲਪੁਰੋਂ ਆਉਂਦੇ ਜਾਂਦੇ ਦੂਰ ਪੈ ਜਾਂਦਾ ਵਾ।
ਹੂੰ ਹੂੰ, ਦੂਰ ਪੈ ਜਾਂਦਾ। ਹਾਂਜੀ।
ਬਾਕੀ ਸਾਡੇ ਪਿੰਡ ਦੇ ਵਿੱਚ ਕੋਈ ਕੰਮ ਰੁਜ਼ਗਾਰ ਹੈ ਨੀ ਗਾ।
ਮਨਰੇਗਾ ਵਗੈਰਾ ਤੋਂ ਸਿਵਾਏ ਹੋਰ?
ਹਾਂਜੀ, ਨਹੀਂ ਮਨ ਇਹ ਵੀ ਨਹੀਂ ਚੱਲਦਾ ਹੈਗਾ ਇਹਨੂੰ ਸਾਲ ਸਾਲ ਭਰ ਸਾਡੇ ਕੋਈ ਇੱਥੇ ਪੁੱਛਦਾ ਹੀ ਨਹੀਂ ਹੈਗਾ।
ਹੂੰ।
ਸਾਡੇ ਜਿੱਦਾਂ ਮਤਲਬ ਖਰਾਬ ਹੋ ਜਾਂਦਾ ਹੈ ਆਪਣੇ ਇੱਥੋਂ, ਮੋਟਰਾਂ ਖਰਾਬ ਹੋ ਜਾਂਦੀਆਂ, ਸਾਨੂੰ ਹਫ਼ਤਾ ਹਫ਼ਤਾ ਮਹੀਨਾ ਮਹੀਨਾ ਬਹੁਤ ਖੱਜਲ ਖਰਾਬੀ ਹੁੰਦੀ ਸੀ ਪਾਣੀ ਦੀ।
ਹੂੰ ਹੂੰ
ਹੁਣ ਵੀ ਪ੍ਰੋਬਲਮ ਆਉਂਦੀ ਰਹਿੰਦੀ ਹੈ ਜਦੋਂ ਮੋਟਰਾਂ ਸੜ ਜਾਂਦੀਆਂ ਪਾਣੀ ਦੀ।
ਹੂੰ
ਕਿਉਂ ਟੈਂਕਰ ਇੱਕੋ ਆ, ਟੈਂਕੀ ਇੱਕ ਆ, ਦੋ ਪਿੰਡਾਂ ਨੂੰ ਪਾਣੀ ਹੈ, ਇੱਕ ਕਹਾਰਪੁਰ ਨੂੰ ਤੇ ਇੱਕ ਹੱਲੂਵਾਲ ਨੂੰ।
ਹੂੰ ਕੋਈ ਪਿੰਡ 'ਚ ਛੱਪੜ ਛੁੱਪੜ ਤਾਂ ਨਹੀਂ ਹੈਗਾ?
ਹਾਂਜੀ, ਹੈਗੇ, ਛੱਪੜ ਹੈਗੇ ਆ।
ਉਹ ਸਾਫ ਸਫਾਈ ਹੋ ਗਈ, ਉਹ ਬਣ ਗਿਆ ਵਧੀਆ?
ਨਹੀਂ ਬਣਿਓ ਨਹੀਂ, ਇਹ ਕੱਚੇ ਹੀ ਆ, ਬਣਿਓ ਨਹੀਂ ਹੈਗੇ, ਪੱਕੇ ਨਹੀਂ ਹੈਗੇ, ਕੱਚੇ ਹੀ ਆ।
ਅੱਛਾ
ਮਾਲੇ ਦੇ ਆਲੇ ਦੁਆਲੇ ਜਿੱਦਾਂ ਮਤਲਬ ਕਿ ਸਾਈਡਾਂ ਤੇ ਮਿੱਟੀਆਂ ਲਾਈਆਂ ਆ, ਹੋਰ ਕੁਛ ਨਹੀਂ ਹੈਗਾ।
ਅੱਛਾ।
ਅੱਗੇ ਛੱਪੜਾਂ ਦਾ ਕੰਮ ਆਉਂਦਾ ਸੀ, ਸਾਰਾ ਆਉਂਦਾ ਸੀ ਸਾਨੂੰ, ਹੁਣ ਕਦੇ ਨਹੀਂ ਆਇਆ ਹੈਗਾ ਇੱਦਾਂ ਦਾ ਕੋਈ।
ਹੂੰ
ਪੁਲ ਦੀ ਆ ਤੇ ਉਹ ਜਿੱਥੇ ਤੱਕ ਆਪਣੇ ਸੰਧੂ ਸਾਹਿਬ ਵੀ ਆਏ ਸੀਗੇ, ਮੌਜੂਦਾ ਸਰਕਾਰ ਦੇ ਮੈਂਬਰ ਆਏ ਸੀਗੇ, ਉਹਨਾਂ ਨੇ ਮਨਜ਼ੂਰ ਵੀ ਕਰ ਲਿਆ।
ਹੂੰ ਹਾਂਜੀ
ਤੇ ਬਸ ਇਹੀ ਹੈ ਜੀ ਵੀ ਜਿਹੜੀ ਪੁਲ ਦੀ ਕਮੀ ਪੂਰੀ ਹੋ ਜਾਏ ਤਾਂ ਬਾਕੀ ਥੋੜ੍ਹਾ ਜਿਹਾ ਪਿੰਡ ਦਾ ਜਿਹੜਾ ਸੀਵਰੇਜ ਦਾ ਕੰਮ ਆ, ਉਹਦੀ ਹੁਣ ਜਦੋਂ ਦੇਖਦੇ ਹਾਂ ਤਾਂ ਬਹੁਤ ਦਿੱਕਤ ਆ ਰਹੀ ਆ ਪਿੰਡ ਦੇ ਸੀਵਰੇਜ ਦੀ।
ਹਾਂਜੀ।
ਤਾਂ ਚਲੋ ਸਾਡੀ ਇਹ ਸਭ ਪਹਿਲੀ ਡਿਮਾਂਡ ਤਾਂ ਪੁਲ ਦੀ ਆ, ਜੇ ਸੀਵਰੇਜ ਦੇ ਨਾਲ ਹੋ ਜਾਵੇ ਤਾਂ ਹੋਰ ਵੀ ਬੈਸਟ ਆਫ ਲੱਕ ਤੇ ਵਧੀਆ ਬਣ ਸਕਦਾ। ਵੀ ਹੈਲਥ ਡਿਪਾਰਟਮੈਂਟ ਦਾ ਇੱਕ ਹੋਰ ਕੋਈ ਇੱਦਾਂ ਦਾ ਕੋਈ ਵੀ ਸੈਂਟਰ ਨਹੀਂ ਖੁੱਲ੍ਹਿਆ ਆ, ਸਿਰਫ ਇੱਕ ਦੋ ਸਕੂਲ ਆ, ਐਲੀਮੈਂਟਰੀ ਤੇ ਸਰਕਾਰੀ ਸਕੂਲ ਜਿਹੜੇ ਸਾਡੇ ਦੋ ਵਿੱਚ ਸਕੂਲ ਆ, ਤੇ ਸਿਹਤ ਦੇ ਲਈ ਕੋਈ ਇੱਥੇ ਸਹੂਲਤ ਨਹੀਂ ਹੈਗੀ।
ਨਮਸਕਾਰ, ਮੈਂ ਸੁਨੀਲ ਲਾਖਾ ਦੀਪਕ ਸਹਿਯੋਗੀ ਦੇ ਨਾਲ ਇੱਥੇ ਅੱਜ ਪਹੁੰਚਾ ਹਾਂ। ਇਹ ਪਿੰਡ ਹੈ ਹੱਲੂਵਾਲ। ਹੱਲੂਵਾਲ ਉਹ ਪਿੰਡ ਹੈ ਜੋ ਕਿ Manmohan Waris, ਕਮਲ ਹੀਰ ਅਤੇ ਸੰਗਤਾਰ, ਜੋ ਕਿ ਵਿਰਸਾ ਪੰਜਾਬ ਦਾ ਜਿਹੜੇ ਸੱਭਿਆਚਾਰਕ ਗਾਣੇ ਗਾਉਂਦੇ ਹਨ ਔਰ ਇੰਟਰਨੈਸ਼ਨਲ ਲੈਵਲ ਤੇ ਜਿਹੜੇ ਗਾਇਕ ਹਨ, ਸੰਗੀਤਕਾਰ ਹਨ, ਲੇਖਕ ਹਨ, ਉਹਨਾਂ ਦੇ ਪਿੰਡ ਪਹੁੰਚੇ ਹਾਂ। ਪਿੰਡ ਦੇ ਵਿੱਚ ਪਹੁੰਚਦੇ ਸਾਰ ਹੀ ਪਹਿਲਾਂ ਤਾਂ ਤੁਹਾਨੂੰ ਦਿਖਾਲਦੇ ਹਾਂ ਵੀ ਪਿੰਡ ਦੇ ਹਾਲਾਤ। ਪਿੰਡ ਦੇ ਜਦੋਂ ਐਂਟਰੀ ਹੁੰਦੀ ਹੈ, ਪਿੰਡ ਲਿਖਿਆ ਹੈ ਹੱਲੂਵਾਲ, ਗੇਟ ਬਣਿਆ ਹੋਇਆ ਹੈ। ਗੇਟ ਜਿਹੜਾ ਆ, ਗੇਟ ਪਿੰਡ ਦੀ ਸ਼ੁਰੂਆਤ ਹੈ। ਬਾਹਰਲੇ ਪਾਸੇ ਇੱਕ ਪਾਣੀ ਦਾ ਛੋਟਾ ਜਿਹਾ ਆਪਾਂ ਕਹਿ ਸਕਦੇ ਹਾਂ, ਇੱਕ ਨਾਲਾ ਕਹਿ ਸਕਦੇ ਹਾਂ, ਟਾਪੂ ਕਹਿ ਸਕਦੇ ਹਾਂ, ਇਹ ਆਉਂਦਾ ਹੈ। ਪਰ ਜਿਹੜੀ ਮੇਨ ਗੱਲ ਹੈਗੀ ਹੈ ਪਿੰਡ ਦੀ, ਪਿੰਡ ਦੀ ਜਦੋਂ ਆਪਾਂ ਐਂਟਰੀ ਕਰਦੇ ਹਾਂ ਤੇ ਕੋਈ ਐਂਟਰੀ ਜਿਹੜੀ ਆ ਉਹ ਇੰਨੀ ਕੋਈ ਖਾਸ ਖੂਬਸੂਰਤ ਨਹੀਂ ਹੈ, ਕਿਉਂਕਿ ਪਿੰਡ ਦੇ ਵਿੱਚ ਵੜਦੇ ਹੀ ਜਿਹੜਾ ਝਾੜ ਬੂਟੇ, ਜਿਹੜੇ ਇਹ ਢੇਰ ਵਾ ਜਾਂ ਗੰਦਗੀ ਆ, ਇਹ ਦਿਖਾਈ ਦਿੰਦੀ ਹੈ। ਕਿਉਂਕਿ ਕਹਿੰਦੇ ਆ ਘਰ ਦੇ ਜਿਹੜੇ ਭਾਗ ਆ ਉਹ ਬਨੇਰੇ ਤੋਂ ਹੀ ਪਤਾ ਲੱਗ ਜਾਂਦੇ ਆ, ਪਰ ਇਹ ਜਿਹੜੀ ਸਾਫ਼ ਸਫਾਈ ਹੈ ਨਾ, ਉਹ ਬਿਲਕੁਲ ਪਿੰਡ ਦੇ ਵਿੱਚ ਹੈ ਨਹੀਂ ਹੈ। ਅਸੀਂ ਗਾਹਾਂ ਚੱਲਦੇ ਹਾਂ, ਤੁਹਾਨੂੰ ਦਿਖਾਲਦੇ ਹਾਂ ਵੀ ਇਸ ਪਿੰਡ ਦੇ ਕੀ ਹਾਲਾਤ ਹਨ, ਕਿੰਨਾ ਕੁ ਇੱਥੇ ਪਿੰਡ ਦੇ ਵਿੱਚ ਜਿਹੜਾ ਵਿਕਾਸ ਹੋਇਆ ਹੈ। ਚੱਲਦੇ ਹਾਂ ਅੱਗੇ ਪਿੰਡ ਦੇ ਵਿੱਚ, ਪਿੰਡ ਦੇ ਨਿਵਾਸੀਆਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਕਿ ਕੀ ਸਮੱਸਿਆਵਾਂ ਇੱਥੇ ਦੀਆਂ ਹਨ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਜੀ ਸੋਹਣ ਸਿੰਘ ਫੌਜੀ।
ਅੱਛਾ, ਪਿੰਡ ਦੀ ਜਿਹੜੀ ਸਮੱਸਿਆ ਹੈ ਪਹਿਲਾਂ?
ਪਿੰਡ ਦੀ ਸਮੱਸਿਆ ਜੀ ਆਹ ਹੈ ਤੁਹਾਡੇ ਸਾਹਮਣੇ, ਪਾਣੀ ਦਾ ਬਹੁਤ ਇੱਥੇ ਹੜ੍ਹ ਦਾ ਆਇਆ ਜਦੋਂ ਹਨਾ ਜੀ, ਤੇ ਘਰਾਂ ਦੇ ਵਿੱਚ ਪਾਣੀ ਪੈ ਗਿਆ ਜੀ।
ਹਾਂਜੀ।
ਉਹ ਤੋਂ ਬਾਅਦ ਦਾਣੇ, ਕੱਪੜਾ, ਰਜਾਈਆਂ ਰਜੋਈਆਂ ਸਭ ਦੁਆ ਕਰ ਹੋ ਗਿਆ, ਮਕਾਨਾਂ ਨੂੰ ਤੇੜਾਂ ਆਈਆਂ, ਕੌਲੇ ਕੰਧਾਂ ਦੇ ਡਿੱਗੇ। ਤਾਂ ਪਾਣੀ ਦਾ ਹੀ ਹੈ ਜੀ ਜ਼ਿਆਦਾ ਸਮੱਸਿਆ ਜੀ।
ਨਹੀਂ, ਕਾਰਨ ਕੀ ਆ ਵੀ ਮੰਨ ਲਓ ਪਾਣੀ ਕਿੱਧਰੋਂ ਕਿੱਧਰੋਂ ਆਉਂਦਾ ਹੈ, ਕਾਹਦਾ ਪਾਣੀ ਆਉਂਦਾ?
ਪਾਣੀ ਸਾਜੀ ਆ ਚੋ ਆ, ਚੋ ਤੋਂ ਦਬੱਲਿਓ ਪਾਣੀ ਆ ਜਾਂਦਾ ਤੇ ਉਹ ਦਬੱਲਿਓ ਇੱਧਰ ਸਕੂਲ ਆ, ਸਕੂਲ ਦਾ ਗਰਾਊਂਡ ਆ, ਗਰਾਊਂਡ 'ਚੋਂ ਪਾਣੀ ਉਛਲ ਕੇ ਇੱਧਰ ਆ ਜਾਂਦਾ, ਉੱਧਰੋਂ ਨਾਲਾ ਆ, ਚੋ ਆ, ਉਹਦਾ ਪਾਣੀ ਇੱਧਰ ਆ ਜਾਂਦਾ ਜੀ।
ਹਾਂਜੀ। ਇਹ ਸਮੱਸਿਆ ਕਦੋਂ ਕਦੋਂ ਹੈਗੀ ਤਾਂ ਆਉਂਦਾ ਪਾਣੀ ਕਦੋਂ ਆਉਂਦਾ ਹੈ?
ਇਹ ਪਾਣੀ ਜਦੋਂ ਚੋ ਦਾ ਹੜ੍ਹ ਆਉਂਦਾ ਹੈ ਜਦੋਂ, ਉਦੋਂ ਬਰਸਾਤ 'ਚ ਆਉਂਦਾ ਹੈ ਜੀ।
ਅੱਛਾ, ਹੋਰ ਇਹਦੇ ਪਿੰਡ ਦੇ ਵਿੱਚ ਕਾਫੀ ਸਮੱਸਿਆਵਾਂ ਹੈਗੀਆਂ।
ਹਾਂਜੀ।
ਤੁਹਾਡਾ ਕੀ ਨਾਮ ਹੈ ਜੀ?
ਸਤਨਾਮ ਸਿੰਘ ਜੀ।
ਸਤਨਾਮ ਸਿੰਘ ਜੀ, ਤੁਹਾਡੇ ਪਿੰਡ ਦੇ ਵਿੱਚ ਜਿਹੜਾ ਚੋਆਂ ਦਾ ਜਾਂ ਪਾਣੀ ਆ ਜਾਂਦਾ ਆ, ਇਹ ਕਾਫੀ ਦੇਰ ਤੋਂ, ਇਹ ਸਮੱਸਿਆ ਹੱਲ ਕਰਨ ਲਈ ਕਿਸੇ ਤਰ੍ਹਾਂ ਦੀ ਕੋਈ ਪੰਚਾਇਤ ਨੂੰ ਕੋਈ ਲੰਬੇ ਸਮੇਂ ਤੋਂ?
ਹਾਂਜੀ। ਦੇਖੋ ਜੀ, ਸਰਕਾਰਾਂ ਸਾਨੂੰ ਵਾਅਦੇ ਕਰਕੇ ਚੱਲ ਜਾਂਦੀਆਂ, ਪਰ ਅੱਜ ਤੱਕ ਕੋਈ ਉਹਨਾਂ ਦਾ ਜਵਾਬ ਨਹੀਂ ਹੋਇਆ।
ਹਾਂਜੀ। ਹੂੰ ਹੂੰ
ਸਮੱਸਿਆ ਉਦੋਂ ਕੋ ਤੋਂ ਆਉਣ ਲੱਗੀ ਜਦੋਂ ਕੋਈ ਨਹਿਰ ਬਣੀ ਹੈ ਜੀ।
ਹੂੰ
ਨਹਿਰ ਦੇ ਥੱਲੇ ਉਹਨੀ ਜਗ੍ਹਾ ਛੱਡੀ ਹੋਆ ਜੀ, ਉਹ ਜਦੋਂ ਨਾ ਰੇਤੇ ਨਾਲ ਭਰ ਜਾਂਦੀ ਜਾਂ ਬਲੋਕਿੰਗ ਹੋ ਜਾਂਦੀ ਆ, ਅੱਧਾ ਪਾਣੀ ਮਤਲਬ ਕਹਾਰਪੁਰ ਵਾਲੀ ਸਾਈਡ ਤੋਂ ਆ ਜਾਂਦਾ ਤੇ ਕੁਛ ਚੋ ਉਛਲ ਕੇ ਤੇ ਇਹ ਮਤਲਬ ਤੁਸੀਂ ਦੇਖ ਲਓ ਪਿਆ ਕੰਧਾਂ ਡਿੱਗੀਆਂ ਜੀ, ਪਾਣੀ ਘਰਾਂ ਦੇ ਵਿੱਚ ਵੜ ਗਿਆ, ਲੋਕਾਂ ਦਾ ਬਹੁਤ ਨੁਕਸਾਨ ਹੋਇਆ।
ਹੂੰ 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 ਅੱਛਾ। ਹੂੰ ਹੂੰ ਹੂੰ
ਹਾਂਜੀ, ਸਰਕਾਰ ਨੇ ਕੋਈ ਅਜੇ ਤੱਕ ਇਹਦੇ ਬਾਰੇ ਕੋਈ ਸੋਚਿਆ ਨਹੀਂ। ਸਾਨੂੰ ਵਾਅਦੇ ਕਰ ਗਏ ਆ ਵੀ ਅਸੀਂ ਇੱਦਾਂ ਕਰ ਦਿਆਂਗੇ, ਤੁਹਾਨੂੰ ਆਹ ਬੰਨ੍ਹ ਲਾ ਦੇਵਾਂਗੇ, ਇੱਧਰੋਂ ਅਸੀਂ ਪੁਲ ਵੀ ਬਣਾ ਕੇ ਦੇਵਾਂਗੇ।
ਹੂੰ
ਜਦੋਂ ਹੜ੍ਹ ਆਏ ਆ, ਬਹੁਤ ਆਏ ਆ, ਪਰ ਅੱਜ ਤੱਕ ਕੋਈ ਕਿਸੇ ਦਾ ਜਵਾਬ
ਹੂੰ। ਇਹ ਇਕੱਲਾ ਤੁਹਾਡਾ ਹੱਲੂਵਾਲ ਪਿੰਡ ਹੀ ਹੈ ਜਾਂ ਨਾਲ ਦੇ ਹੋਰ ਵੀ ਪਿੰਡ ਇਹਦੇ ਮਤਲਬ ਸ਼ਿਕਾਰ ਹੈ ਇਸ ਚੀਜ਼ ਦੇ?
ਨਹੀਂ। ਦੇਖੋ ਜੀ, ਫਿਲਹਾਲ ਤਾਂ ਸਾਡੇ ਪਿੰਡ ਵਾ ਇਸ ਰੜਕੇ ਆਏ ਆ, ਕਿਉਂਕਿ ਚੋ ਸਾਨੂੰ ਮੁੱਢ ਪੈਂਦਾ ਤੇ ਸਿਰ ਮਸਲਾ ਇਹੀ ਆ ਵੀ ਜਿਹੜੇ ਨਹਿਰ ਵਾ ਨਾ ਜੀ, ਉਹ ਨਹਿਰ ਦੇ ਥੱਲੇ ਜਗ੍ਹਾ ਘੱਟ ਹੋਣ ਕਰਕੇ ਪਾਣੀ ਬਲੋਕਿੰਗ ਹੋ ਜਾਂਦਾ ਜੀ ਤੇ ਪਾਣੀ ਫਿਰ ਕਹਾਰਪੁਰ ਵਾਲੀ ਸਾਈਡ ਤੋਂ ਇੱਧਰੋਂ ਆ ਜਾਂਦਾ।
ਹਾਂਜੀ। ਹੂੰ
ਅਸੀਂ ਸਰਕਾਰ ਨੂੰ ਇਹ ਵੀ ਕਿਹਾ ਵੀ ਸਾਨੂੰ ਜਾਂ ਤਾਂ ਆਹ ਛੋਟਾ ਪੁਲ ਬਣਾ ਦਿਓ ਇੱਧਰੋਂ, ਸਾਡਾ ਜਿਹੜਾ ਨਿਕਾਸ ਹੋ ਜਾਵੇ, ਜਾਂ ਮੂਹਰੇ ਟੋਟਾ ਇੱਕ ਪੱਕਾ ਕਰ ਦਿਓ ਨਹਿਰ ਦਾ, ਤੇ ਅਸੀਂ ਘੁਮਿਆਲੇ ਵੱਲ ਦੀ ਚੱਲ ਜਾਵਾਂਗੇ।
ਹੂੰ ਹੂੰ ਹੂੰ
ਜਦੋਂ ਕੋਈ ਘਰ ਕੋ ਪੇਸ਼ੈਂਟ ਵਾ, ਇੱਧਰੋਂ ਪਾਣੀ ਆ ਗਿਆ, ਇੱਧਰੋਂ ਆ ਗਿਆ, ਤਾਂ ਬਹੁਤ ਸਮੱਸਿਆ ਆਉਂਦੀ ਆ।
ਹੂੰ।
ਕੋਈ ਡਿਲੀਵਰੀ ਕੇਸ ਹੀ ਹੁੰਦਾ ਤੇ ਉਹਦਾ ਹੱਲ ਕੋਈ ਨਹੀਂ। ਬਹੁਤ ਪ੍ਰੋਬਲਮ ਆ ਰਹੀ ਹੈ ਉਹਨੂੰ ਦਿਨੀ ਸਾਨੂੰ, ਪਰ ਸਰਕਾਰ ਕੁਛ ਨਹੀਂ ਇਹਦੇ ਬਾਰੇ ਸੋਚ ਰਹੀ।
ਜੇ ਅਸੀਂ ਗੱਲ ਕਰਦੇ ਹਾਂ, ਹੁਣ ਆਪਾਂ ਖੜੇ ਇੱਥੇ ਅੰਬੇਦਕਰ ਭਵਨ, ਮੈਂ ਤੁਹਾਨੂੰ ਤਸਵੀਰਾਂ ਦਿਖਾਲਦਾ ਜੀ, ਉਸ ਤੋਂ ਬਾਅਦ ਤੁਹਾਡੇ ਕੋਲ ਆਉਂਦਾ ਹਾਂ। ਇਹ ਤਸਵੀਰਾਂ ਦੇਖ ਸਕਦੇ ਆ, ਇਹ ਜਿਹੜਾ ਅੰਬੇਦਕਰ ਭਵਨ ਹੈ, ਇਹ ਘੱਟੋ ਘੱਟ ਜਿਹੜਾ 2019 ਦੇ ਵਿੱਚ ਇਹਦੀ ਜਿਹੜੀ ਆ ਨੀਂਹ ਪੱਥਰ ਰੱਖਿਆ ਗਿਆ ਸੀ। ਸਾਬਕਾ ਅਕਾਲੀ ਦਲ ਦੇ ਜਿਹੜੇ ਕੈਬਨਿਟ ਮੰਤਰੀ ਆ ਉਹ ਸੋਹਣ ਸਿੰਘ ਠੰਡਲ ਜੀ ਵੱਲੋਂ ਜਿਹੜਾ ਨੀਂਹ ਪੱਥਰ ਵੀ ਡਿੱਗ ਗਿਆ ਹੈ ਔਰ ਬਿਲਡਿੰਗ ਨੂੰ ਵੀ ਕਾਫੀ ਤੇੜਾਂ ਵਗੈਰਾ ਆ ਗਈਆਂ ਹੈ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜਿਹੜੀ ਤਸਵੀਰ ਹੈ ਉਹ ਵੀ ਮਤਲਬ ਜਿਹੜੀ ਹੈ ਇੱਕ ਕਿਸਮ ਦਾ ਇਹ ਡਿੱਗਣ ਦੇ ਲਾਇਕ ਹੀ ਬਣੀ ਹੋਈ ਹੈ, ਪਰ ਇਹ ਜਿਹੜਾ ਅੰਬੇਦਕਰ ਭਵਨ ਆ ਨਾ ਇਹਦੀ ਉਸਾਰੀ ਹੋਈ ਆ, ਦੀਵਾਰਾਂ ਬਸ ਉੱਥੇ ਦੀਆਂ ਉੱਥੇ ਹੀ ਹਨ, ਛੱਤ ਨਹੀਂ ਪਈ ਹੈ। ਹੋਰ ਵੀ ਕਾਫੀ ਚੀਜ਼ਾਂ ਜਿਹੜੀਆਂ ਕਮੀਆਂ ਆ, ਬਾਰਿਸ਼ ਦੇ ਨਾਲ ਜਿਹੜੀ ਦੱਸਿਆ ਹੁਣੇ ਪਾਣੀ ਦੇ ਨਾਲ ਆ ਦੇਖੋ ਤੁਸੀਂ ਦੇਖ ਸਕਦੇ ਹੋ ਜਿਹੜਾ ਚੋ ਜਾਂ ਆਪਾਂ ਕਹਿ ਸਕਦੇ ਹਾਂ ਨਹਿਰ ਦਾ ਪਾਣੀ ਇੱਥੇ ਕਾਫੀ ਆ ਜਾਂਦਾ, 5 ਤੋਂ 6 ਫੁੱਟ ਤੱਕ ਜਿਹੜਾ ਪਾਣੀ ਇੱਥੇ ਆ ਜਾਂਦਾ ਹੈ। ਔਰ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇਹ ਦੀਵਾਰਾਂ ਜਿਹੜੀਆਂ ਡਿੱਗੀਆਂ ਹੋਈਆਂ ਹਨ, ਬਿਮਾਰੀਆਂ ਦਾ ਸ਼ਿਕਾਰ ਲੋਕ ਹੁੰਦੇ ਹਨ ਤੇ ਹੋਰ ਵੀ ਇੱਥੇ ਕਾਫੀ ਸਮੱਸਿਆ ਹਨ। ਅਸੀਂ ਗੱਲ ਕਰਦੇ ਹਾਂ ਕੁਝ ਹੋਰ ਇੱਥੇ ਜਿਹੜੇ ਪਿੰਡ ਦੇ ਨੁਮਾਇੰਦੇ ਹਨ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਨ। ਸਾਡੇ ਨਾਲ ਇੱਥੇ ਬਜ਼ੁਰਗ ਵੀ ਖੜੇ ਹਨ। ਬਜ਼ੁਰਗੋ ਆਓ ਜੀ ਜਰਾ ਇੱਥੇ ਆ ਜਾਓ ਤੁਸੀਂ ਵੀ, ਕੋਈ ਗੱਲ ਨਹੀਂ। ਅੱਛਾ, ਤੁਸੀਂ ਇਹ ਦੱਸੋ, ਪਹਿਲਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਜਰਨੈਲ ਸਿੰਘ ਹੈ ਜੀ।
ਅੱਛਾ ਜਰਨੈਲ ਸਿੰਘ ਜੀ, ਇਹ ਜਿਹੜਾ ਪਿੰਡ ਆ ਬੜਾ ਮਸ਼ਹੂਰ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਕਿਉਂਕਿ ਇੱਥੇ ਦੇ ਜਿਹੜੇ ਜੰਪਲ ਨੇ, ਇਹ ਆਪਣਾ ਕਹੇ ਕਮਲ ਹੀਰ ਕਹਿ ਸਕਦੇ ਆ, ਦੂਸਰਾ ਸੰਗਤਾਰ ਕਹਿ ਸਕਦੇ ਆ, Manmohan Waris, ਇਹ ਸਾਰੇ ਇੱਥੇ ਦੇ ਆ।
ਹਾਂਜੀ। ਹਾਂਜੀ
ਪਿੰਡ ਇੱਕ ਖਾਸ ਹੈ ਦੁਨੀਆ ਦੇ ਵਿੱਚ, Punjab 'ਚ ਤਾਂ ਹੈ ਹੀ, ਦੁਨੀਆ ਦੇ ਵਿੱਚ ਵੀ।
ਹਾਂ ਹਾਂਜੀ।
ਇਹ ਦੱਸੋ ਵੀ ਇਸ ਪਿੰਡ ਦੇ ਵਿੱਚ ਸਿਹਤ ਸਹੂਲਤਾਂ ਜਿਹੜੀਆਂ, ਕੋਈ ਡਿਸਪੈਂਸਰੀ ਜਾਂ ਹਸਪਤਾਲ ਹੈ?
ਦੇਖੋ ਜੀ, ਕੋਈ ਡਿਸਪੈਂਸਰੀ ਨਹੀਂ ਹੈ।
ਹਾਂ।
ਹਾਂਜੀ, ਜੇ ਇੱਥੋਂ ਬੰਦਾ ਬਿਮਾਰ ਹੁੰਦਾ ਤਾਂ ਦੋ ਤਿੰਨ ਕੰਮ ਰੁਕ ਜਾਂਦੇ, ਇੱਧਰੋਂ ਵੀ ਪਾਣੀ ਆਉਂਦਾ, ਇੱਧਰੋਂ ਵੀ।
ਹੂੰ।
ਤੇ ਆਹ ਜਿਹੜਾ ਨਹਿਰ ਬਣੀ ਆ, ਉਹਦੇ ਥੱਲੇ ਉਹ ਗੈਪ ਹੈਗਾ ਛੋਟਾ, ਪਹਿਲਾਂ ਤਾਂ ਉਹ ਰੇਤੇ ਨਾਲ ਭਰ ਜਾਂਦਾ।
ਹੂੰ ਹੂੰ। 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 ਹੂੰ ਹੂੰ।
ਹਾਂਜੀ, ਪਾਣੀ ਫਿਰ ਕਿੱਧਰ ਨੂੰ ਆਉਣਾ ਪਾਣੀ ਫਿਰ?
ਤੇ ਜੇ ਕੋਈ ਬਾਈ ਚਾਂਸ ਕਿਸੇ ਤਰ੍ਹਾਂ ਦੀ ਕੋਈ ਬਿਮਾਰ ਹੋ ਜਾਂਦਾ ਕੋਈ ਬੰਦਾ, ਤਾਂ ਫਿਰ ਇਹ ਕਿੱਦਾਂ?
ਉਹੀ ਤੁਹਾਨੂੰ ਦੱਸਦਾ ਜੀ, ਇੱਧਰ ਸੁਣੋ।
ਹਾਂਜੀ ਹਾਂਜੀ।
ਹੁਣ ਆਹ ਜਿਹੜੀ ਨਹਿਰ ਦੇ ਉੱਪਰ ਸੜਕ ਬਣੀ ਆ, ਇਹ ਹੈਗੀ ਕੱਚੀ, ਪਹਿਲਾਂ ਪੱਕੀ ਕੀਤੀ ਸੀ, ਪਿੱਛੇ ਟਰਾਲੀਆਂ ਟਰੂਲੀਆਂ ਲੰਘੀਆਂ ਕਰਕੇ ਉਹ ਪੈ ਗਿਆ ਦੁਆ ਗਾਰਾ, ਉੱਥੋਂ ਬੰਦਾ ਲੰਘ ਨਹੀਂ ਸਕਦਾ।
ਹਾਂਜੀ। ਹੂੰ। ਹੂੰ।
ਜੇ ਤੁਸੀਂ ਲੰਘੋਗੇ ਤਾਂ ਨਹਿਰ 'ਚ ਡਿੱਗੋਗੇ।
ਹੂੰ।
ਹਾਂਜੀ, ਤੇ ਇਹ ਜਿਹੜਾ ਇੱਥੇ ਇੱਕ ਪੁਲ ਬਣਨਾ ਚਾਹੀਦਾ ਤੇ ਆਹ ਜਿਹੜੀ ਸੜਕ ਕਹਾਰਪੁਰ ਨੂੰ ਮਿਲਦੀ ਆ, ਉਹ ਪੱਕੀ ਹੋਣੀ ਚਾਹੀਦੀ ਹੈ।
ਹੂੰ। ਹੂੰ। ਹਾਂਜੀ। ਅੱਛਾ ਜੀ। ਠੀਕ ਹੈ ਜੀ।
ਜੇ ਬੰਦਾ ਬਹੁਤ ਜ਼ਿਆਦਾ ਸੀਰੀਅਸ ਹੋਵੇ ਤਾਂ ਫਿਰ ਬੰਦਾ ਇਹ 'ਚ ਹੀ ਜਾ ਸਕਦਾ।
ਹੂੰ।
ਇਹ ਪੁਲ ਹੈਗਾ ਇੱਧਰਲੇ ਪਾਸੇ ਨਹਿਰ ਦਾ, ਉਹ ਫਿਰ ਘੁਮਿਆਲੇ ਨੂੰ ਸਿੱਧਾ ਮਾਲਪੁਰ ਨੂੰ ਮਿਲ ਹੁੰਦਾ।
ਹੂੰ। ਠੀਕ ਹੈ ਜੀ।
ਹਾਂਜੀ, ਇੱਥੇ ਕੋਈ ਪੁਲ ਨਹੀਂ ਹੈ, ਗੈਬ ਆ ਇੱਥੇ ਪਾਣੀ ਜੇ ਆ ਜਾਂਦਾ ਤਾਂ ਬੰਦੇ ਹੜ੍ਹ ਜਾਂਦੇ।
ਹੂੰ। ਇਹ ਤੁਸੀਂ ਇਸ ਪਿੰਡ ਦੇ ਐਗਜ਼ਾਮਪਲ ਹੈ, ਠੀਕ ਹੈ ਜੀ, ਇੱਥੇ ਰਹਿੰਦੇ ਹੋ।
ਹੂੰ।
ਇਸ ਪਿੰਡ ਦੇ ਵਿੱਚ ਕੋਈ ਲੜਕੀਆਂ ਲਈ ਕਿਸੇ ਤਰ੍ਹਾਂ ਦਾ ਕੋਈ ਸੈਂਟਰ ਵਗੈਰਾ ਖੋਲ੍ਹਿਆ ਸਰਕਾਰ ਨੇ?
ਨਹੀਂ ਖੋਲ੍ਹਿਆ, ਖੋਲ੍ਹਣਾ ਚਾਹੀਦਾ, ਖੋਲ੍ਹਣਾ ਚਾਹੀਦਾ।
ਹਾਂਜੀ, ਕੋਈ ਸਿਲਾਈ, ਕੋਈ ਕਢਾਈ ਜਾਂ ਹਾਂਜੀ।
ਨਹੀਂ, ਮਾਲਪੁਰੇ ਜਾਂਦੇ ਆ ਕੁੜੀਆਂ, ਉੱਥੇ ਮਾਲਪੁਰ ਜਾਂਦੀਆਂ, ਇੱਥੇ ਖੁੱਲ੍ਹਣਾ ਚਾਹੀਦਾ।
ਅੱਛਾ, ਮਾਲਪੁਰ ਜਾਂਦੇ ਆ। ਅੱਛਾ, ਤੇ ਹੋਰ
ਡਿਸਪੈਂਸਰੀ ਖੁੱਲ੍ਹਣੀ ਚਾਹੀਦੀ, ਪਸ਼ੂ ਘੜੀਸ ਕੇ ਮਾਲਪੁਰ ਲੈ ਕੇ ਜਾਈਦੇ, ਪਾਣੀ ਬਹੁਤ ਆਉਂਦਾ ਹੈ ਪਿੰਡ 'ਚ।
ਪਸ਼ੂਆਂ ਦਾ ਹਸਪਤਾਲ ਹੈ ਨਹੀਂ ਇੱਥੇ ਕੋਈ ਵੀ?
ਹੈ ਨਹੀਂ, ਨਹੀਂ ਹੈਗਾ।
ਅੱਛਾ, ਕੁੜੀਆਂ ਦੀ ਪੜ੍ਹਾਈ ਲਈ ਕੋਈ ਸਕੂਲ ਕਾਲਜ ਕੁੜੀਆਂ ਲਈ?
ਕੁੜੀਆਂ ਲਈ ਇੱਥੇ ਹੀ ਹੈ 10ਵੀਂ ਤੇ ਸਕੂਲ ਬਸ।
ਅੱਛਾ, ਉਸ ਤੋਂ ਬਾਅਦ ਉੱਥੇ ਜਾਂਦੇ ਆ।
ਹਾਂ, ਮਾਲਪੁਰ ਜਾਂਦੇ ਆ।
ਹਾਂ, ਸਿਲਾਈ ਕਢਾਈ ਸੈਂਟਰ ਕੋਈ ਕਿਸੇ ਤਰ੍ਹਾਂ ਕੋਈ ਨਹੀਂ ਹੈਗਾ, ਯਾਨੀ ਕਿ ਸਾਰੇ ਮਾਲਪੁਰ ਹੀ ਜਾਂਦੇ ਆ।
ਨਹੀਂ ਹੈਗਾ, ਨਹੀਂ ਹੈਗਾ, ਹੈ ਨਹੀਂ। ਇਹ ਹੋਣਾ ਚਾਹੀਦਾ।
ਹਾਂ, ਅੱਛਾ, ਬਹੁਤ ਸਾਰੇ ਮਤਲਬ ਹੁੰਦੇ ਆ ਵੀ ਕੇਸ ਵੀ ਬਿਮਾਰ ਹੋ ਜਾਂਦਾ ਜਾਂ ਕਿੱਦਾਂ, ਕਿਉਂਕਿ ਬਰਸਾਤ ਦਾ ਪਾਣੀ ਗਾ, ਫਿਰ ਕਿੱਦਾਂ ਹੁੰਦੀ ਇੱਥੇ ਜਿੱਦਾਂ ਬਜ਼ੁਰਗ ਹੋ ਗਏ ਨੇ?
ਫਿਰ ਮਾਲਪੁਰ ਜਾਣਾ ਪੈਂਦਾ, ਬਹੁਤ ਦਿੱਕਤ ਹੁੰਦੀ ਹੈ, ਬਹੁਤ ਜ਼ਿਆਦਾ ਹੀ ਹੁੰਦੀ ਦਿੱਕਤ, ਥੋੜ੍ਹੀ ਨਹੀਂ ਹੁੰਦੀ।
ਹੂੰ। ਅੱਛਾ।
ਪਾਣੀ ਐਡਾ ਐਡਾ ਚੜ੍ਹਿਆ ਹੁੰਦਾ, ਫਿਰ ਕਿੱਦਾਂ ਲੈ ਕੇ ਜਾਣਾ ਮਰੀਜ਼ ਨੂੰ, ਮਰੀਜ਼ ਨੂੰ ਲੈ ਕੇ ਜਾਣਾ।
ਹੂੰ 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 ਹੂੰ। ਹਾਂਜੀ।
ਕੋਈ ਡਿਸਪੈਂਸਰੀ ਨਹੀਂ, ਕੋਈ ਹਸਪਤਾਲ ਨਹੀਂ, ਸਾਨੂੰ ਤਾਂ ਮਾਲਪੁਰ ਹੀ ਜਾਣਾ ਪੈਂਦਾ ਹੈ।
ਅੱਛਾ, ਆਉਣ ਜਾਣ ਦੇ ਸਾਧਨ ਕਿੱਦਾਂ ਦੇ ਇੱਥੇ?
ਸਾਧਨ ਕੋਈ ਨਹੀਂ, ਆਪਣੇ ਸਾਧਨ ਤੇ ਜਾਣਾ ਪੈਂਦਾ।
ਮਤਲਬ ਅੱਛਾ, ਕੋਈ ਸਪੈਸ਼ਲ ਬੱਸਾਂ ਜਾਂ ਕੋਈ ਕੁਛ ਨਹੀਂ ਹੋ?
ਨਾ ਨਾ ਨਾ, ਕੁਛ ਨਹੀਂ ਹੈ, ਨਾ ਕੋਈ ਟੈਂਪੂ, ਨਾ ਕੋਈ ਬੱਸ, ਆਪਣੇ ਸਾਧਨ ਤੇ ਹੈਗਾ ਤਾਂ ਚੱਲ ਜਾਂਦੇ, ਤਾਂ ਆਂਢ ਗੁਆਂਢ ਦੀ ਮਿਹਨਤ ਕਰਕੇ ਜਾਣਾ ਪੈਂਦਾ।
ਅੱਛਾ, ਤੁਰ ਕੇ ਆਂਢ ਗੁਆਂਢ ਦੀ ਮਿਹਨਤ ਕਰਕੇ ਜਾਣਾ ਪੈਂਦਾ।
ਹਾਂ, ਗੱਡੀ ਗੁੱਡੀ ਜੇ ਕੋਈ ਹੋਵੇ ਉਹਦੀ ਮਿਹਨਤ ਕਰਕੇ।
ਸਤਿ ਸ਼੍ਰੀ ਅਕਾਲ ਜੀ। ਇਹ ਪਿੰਡ ਦੇ ਵਿੱਚ ਕਿਹੜੀਆਂ ਕਮੀਆਂ ਜਿਹੜੀਆਂ ਪੂਰੀਆਂ ਹੋਣੀਆਂ ਚਾਹੀਦੀਆਂ ਜਾਂ ਸਰਕਾਰ ਨੂੰ ਪੂਰੀਆਂ ਕਰਨੀਆਂ ਚਾਹੀਦੀਆਂ ਜ਼ਿਲ੍ਹਾ ਪ੍ਰਸ਼ਾਸਨ?
ਤਾਂ ਹਾਲੇ ਸੜਕਾਂ ਨਹੀਂ ਸਾਡੀਆਂ ਅੰਦਰਲੀਆਂ ਗਲੀਆਂ ਗੁਲੀਆਂ ਪੱਕੀਆਂ ਨਹੀਂ ਹੋਈਆਂ, ਕਾਫੀ ਤਰ੍ਹਾਂ ਕੋਈ ਵਿੱਚ ਰਹਿ ਗਈਆਂ, ਵਿੱਚ ਬਣ ਗਈਆਂ ਵਾ ਜੀ।
ਅੱਛਾ। ਅੱਛਾ ਜੀ।
ਤਾਂ ਸਾਡੇ ਪੁਲ ਦਾ ਕੰਮ ਰਹਿੰਦਾ ਜੀ। ਤਾਂ
ਨਾਲੀਆਂ ਵਗੈਰਾ?
ਨਾਲੀਆਂ ਨੂਲੀਆਂ ਵੀ ਨਾਲੇ ਹੀ ਗਲੀਆਂ ਦੇ ਨਾਲੇ ਹੀ ਨਾਲੇ ਹੀ ਆਣੀ।
ਅੱਛਾ, ਇੱਥੇ ਵਾਟਰ ਸਪਲਾਈ ਪੂਰੇ ਪਿੰਡ ਦੇ ਵਿੱਚ ਹੈਗੀ ਹੈ?
ਨਹੀਂ, ਵਾਟਰ ਸਪਲਾਈ ਨਹੀਂ ਹੈਗੀ ਜੀ।
ਵਾਟਰ ਸਪਲਾਈ ਹੈ ਨਹੀਂ ਹੈ?
ਨਹੀਂ ਹੈ ਨਹੀਂ ਜੀ।
ਅੱਛਾ, ਪੀਣ ਦਾ ਪਾਣੀ ਯਾਨੀ ਨਹੀਂ ਹੈ।
ਨਹੀਂ ਹੈ ਨਹੀਂ।
ਤੇ ਜਿਹੜਾ ਸੀਵਰੇਜ ਆ, ਘਰ ਘਰ ਜਿਹੜੀਆਂ ਲੈਟਰਿੰਗ ਵਗੈਰਾ, ਸਰਕਾਰ ਵੱਲੋਂ ਵੀ ਮੁਹਿੰਮ ਚੱਲੀ ਹੋਈ ਜੇ ਕਿਸੇ ਤਰ੍ਹਾਂ ਦਾ ਕੋਈ?
ਉਹ ਉੱਦਾਂ ਕਾਫੀ ਵਿੱਚ ਬਣੀਆਂ ਵਾ, ਕਾਫੀ ਵਿੱਚ ਰਹਿ ਵੀ ਗਈਆਂ ਵਾ।
ਸਰਕਾਰੀ ਬਣੀਆਂ ਕਿ ਕਿਆ?
ਸਰਕਾਰੀ ਵਿੱਚ ਬਣੀਆਂ ਵਾ ਤਾਂ।
ਅੱਛਾ, ਤੇ ਲਾਈਟ ਵਗੈਰਾ ਗਲੀਆਂ ਮੁਹੱਲਿਆਂ ਦੇ ਵਿੱਚ ਸਾਰੇ ਪ੍ਰੋਪਰ ਹੈਗੀਆਂ ਜੀ?
ਹਾਂਜੀ। ਉਹ ਪ੍ਰੋਪਰ ਲਾਈਟ ਸਾਈਡ ਸਾਰੀ ਹੈਗੀ।
ਲਾਈਟ ਹੈਗੀ, ਲੱਗੀਆਂ ਸਰਕਾਰੀ ਮਤਲਬ ਲਾਈਟਾਂ?
ਹਾਂਜੀ ਹਾਂਜੀ ਹਾਂਜੀ। ਸਰਕਾਰੀ ਤਾਂ ਇੱਕ ਵਾਹੀ ਲੱਗੀ ਹੋਈ ਜੀ ਇਹ ਤਾਂ।
ਅੱਛਾ, ਨਹੀਂ ਲੋਕਾਂ ਨੇ ਆਪਣੀਆਂ ਲਾਈਆਂ, ਸਰਕਾਰੀ ਤੇ ਸਰਕਾਰੀ ਨਹੀਂ।
ਆਪਣੀਆਂ ਲਾਈਆਂ, ਸਰਕਾਰੀ ਨਹੀਂ ਹੈਗੀ ਜੀ। ਸਰਕਾਰੀ ਇੱਕ ਆਹ ਲੱਗੀ ਹੋਈ ਜੀ ਤਾਂ।
ਅੱਛਾ, ਹੋਰ ਇੱਥੇ ਕੰਮ ਜਿਹੜੇ ਆ ਕਿਹੜੇ ਆ ਜਿਹੜੇ ਰਹਿੰਦੇ ਆ?
ਹਾਂਜੀ।
ਮਨਰੇਗਾ ਦਾ ਕੰਮ ਚੱਲਦਾ ਰਹਿੰਦਾ ਰੈਗੂਲਰ ਜਾਂ ਉਹ ਵੀ ਵਿੱਚ?
ਉਹ ਵੀ ਵਿੱਚ ਸਰ ਥੋੜ੍ਹਾ ਟਾਈਮ ਚੱਲਦਾ, ਥੋੜ੍ਹਾ ਬੰਦ ਹੋ ਜਾਂਦਾ ਫਿਰ ਸਰ।
ਹੂੰ
ਅਤੇ ਜੋ ਵੀ ਪਿੱਛੋਂ ਰਿਕੁਆਇਰਮੈਂਟ ਤਾਂ ਉਹ ਚੱਲਦਾ, ਉਹ ਤੋਂ ਬਾਅਦ ਬੰਦ ਹੋ ਜਾਂਦਾ ਜੀ ਇਹਦਾ। ਪੂਰਾ ਨਹੀਂ ਪ੍ਰੋਪਰ ਲਗਾਤਾਰ ਨਹੀਂ ਚੱਲ ਰਿਹਾ ਜੀ।
ਹੂੰ ਹੂੰ। ਅੱਛਾ, ਹੋਰ ਕੋਈ ਤੁਹਾਨੂੰ ਲੱਗਦਾ ਹੋਵੇ ਕਿਸੇ ਤਰ੍ਹਾਂ ਦਾ ਵੀ ਇਹ ਪਿੰਡ ਦੇ ਵਿੱਚ ਕੰਮ ਹੋਣਾ ਚਾਹੀਦਾ?
ਇੱਕ ਤਾਂ ਸਰ ਪਹਿਲੇ ਨੰਬਰ ਤਾਂ ਪੁਲ ਹੋਣਾ ਚਾਹੀਦਾ ਸਰ, ਉਹ ਬਿਮਾਰ ਸ਼ਮਾਰ ਬੰਦਾ ਹੋ ਜਾਂਦਾ ਪਿੰਡ ਦੇ ਵਿੱਚ ਤਾਂ ਸਰ, ਤਾਂ ਉਹਦੇ ਨਾਲ ਜਿੱਦਾਂ ਕੋਈ ਜਾਨ ਬਿਮਾਰ ਹੋ ਜਾਵੇ ਤਾਂ ਜਾਨ ਦੀ ਪਰੇਸ਼ਾਨੀ ਉਹਦਾ ਚੋ ਚੜ੍ਹਿਆ ਹੁੰਦਾ ਤਾਂ ਜਾਂ ਤਾਂ ਬੰਦੇ ਦੇ ਕੁਛ ਨਾ ਕੁਛ ਹੋ ਸਕਦਾ ਜੀ।
ਹੂੰ ਹੂੰ ਹੂੰ
ਇਸ ਕਰਕੇ ਵੀ ਇਹੀ ਸਾਡੀ ਮੰਗ ਆ, ਪਹਿਲਾਂ ਪੁਲ ਬਣ ਜਾਵੇ, ਫਿਰ ਡਿਸਪੈਂਸਰੀ ਵੀ ਹੋਣੀ ਚਾਹੀਦੀ ਪਿੰਡ ਵਿੱਚ।
ਹੂੰ। ਡਿਸਪੈਂਸਰੀ ਹੋਣੀ ਚਾਹੀਦੀ ਬਿਲਕੁਲ ਜੀ।
ਹਾਂਜੀ, ਅਤੇ ਪਸ਼ੂਆਂ ਦਾ ਹਸਪਤਾਲ ਵੀ ਹੋਣਾ ਚਾਹੀਦਾ ਵਿੱਚ ਫਿਰ।
ਪਸ਼ੂਆਂ ਦਾ ਹਸਪਤਾਲ। ਹੂੰ ਹੂੰ।
ਤਾਂ ਇਹ
ਇਹ ਕਿੰਨੀ ਕੁ ਦੂਰੀ ਤੇ ਇੱਥੇ ਲੈ ਕੇ ਜਾਣਾ ਪੈਂਦਾ ਜੀ ਜੇ ਕੋਈ ਬਾਈ ਚਾਂਸ?
ਉੱਦਾਂ ਤਾਂ ਸਰ 10 ਕਿਲੋਮੀਟਰ ਜਾਂ ਸਾਡੇ ਸ਼ਹਿਰ 25-26 ਕਿਲੋਮੀਟਰ ਦਾ ਜਾਣਾ ਪੈਂਦਾ ਜੀ ਇੱਥੋਂ, 30 ਕਿਲੋਮੀਟਰ।
ਅੱਛਾ।
ਹਾਂਜੀ।
ਹੂੰ ਹੂੰ। ਅੱਛਾ, ਇਸ ਪਿੰਡ ਦੇ ਵਿੱਚ ਕਿਹੜੀ ਕਿਹੜੀਆਂ ਸਮੱਸਿਆ, ਮਤਲਬ ਹੋਰ ਕੀ ਕੀ ਹੈਗੀਆਂ ਜਿਹੜੀਆਂ ਤੁਹਾਨੂੰ ਲੱਗਦਾ ਵੀ ਸਰਕਾਰ ਨੂੰ ਪੂਰੀਆਂ ਕਰਨੀਆਂ ਚਾਹੀਦੀਆਂ?
ਸਾਡੇ ਪਿੰਡ ਨੂੰ ਇੱਕ ਤਾਂ ਹੈ ਨਹੀਂ, ਇੱਧਰੋਂ ਆਉਣ ਜਾਣ ਦਾ ਸਾਧਨ ਹੀ ਹੈ ਨਹੀਂਗਾ।
ਠੀਕ ਹੈ ਜੀ।
ਚੋਰੀਆਂ ਚਕਾਰੀਆਂ ਜਿੱਦਾਂ ਮਤਲਬ ਬੀਬੀਆਂ ਨਾਲ ਬਹੁਤ ਹੱਥੋਂ ਪਾਈ ਹੁੰਦੀ ਆ।
ਅੱਛਾ।
ਜਾਂਦੇ ਆਉਂਦਿਆਂ ਨੂੰ ਮਾਲਪੁਰੋਂ ਆਉਂਦੇ ਆ ਜਾਂਦੇ ਦੂਰ ਪੈ ਜਾਂਦਾ ਹੈ।
ਹੂੰ ਹੂੰ, ਦੂਰ ਪੈ ਜਾਂਦਾ। ਹਾਂਜੀ ਹਾਂਜੀ।
ਬਾਕੀ ਸਾਡੇ ਪਿੰਡ ਦੇ ਵਿੱਚ ਕੋਈ ਕੰਮ ਰੁਜ਼ਗਾਰ ਹੈ ਨਹੀਂਗਾ।
ਮਨਰੇਗਾ ਵਗੈਰਾ ਤੋਂ ਸਿਵਾਏ ਹੋਰ?
ਹਾਂਜੀ, ਨਹੀਂ ਮਨ ਇਹ ਵੀ ਨਹੀਂ ਚੱਲਦਾ ਹੈਗਾ ਇਹਨੂੰ ਸਾਲ ਸਾਲ ਭਰ ਸਾਡੇ ਕੋਈ ਇੱਥੇ ਪੁੱਛਦਾ ਹੀ ਨਹੀਂ ਹੈਗਾ।
ਹੂੰ। ਕੋਈ ਨਹੀਂ ਪੁੱਛਦਾ।
ਨਹੀਂ।
ਅੱਛਾ, ਤੇ ਹਸਪਤਾਲ, ਡਿਸਪੈਂਸਰੀ,
ਹਸਪਤਾਲ ਡਿਸਪੈਂਸਰੀ ਕੋਈ ਵੀ ਨਹੀਂ ਹੈਗੀ ਇੱਥੇ ਸਾਡੇ।
ਸਿਲਾਈ ਕਢਾਈ ਸੈਂਟਰ ਲੜਕੀਆਂ ਦੀ?
ਨਹੀਂ, ਕੁਛ ਨਹੀਂ ਹੈਗਾ ਇਸ ਇੱਦਾਂ ਦਾ।
ਅੱਛਾ, ਤੇ ਜਦੋਂ ਦੇਰ ਬਰਾਤੇ ਜਾਂ ਕਈ ਵਾਰੀ ਹਨੇਰਾ ਹੋ ਜਾਂਦਾ, ਪਿੰਡ ਤੋਂ ਆਉਂਦੇ ਆ ਲੜਕੀਆਂ ਆਉਂਦੀਆਂ, ਮਹਿਲਾਵਾਂ ਔਰਤਾਂ ਆਉਂਦੀਆਂ, ਜਿੱਦਾਂ ਤੁਸੀਂ ਦੱਸਿਆ ਹਾਦਸਾ ਹੁੰਦੇ ਆ, ਤਾਂ ਫਿਰ ਉਹ ਜਿਹੜਾ ਆ ਉਹ ਵਾਰਦਾਤਾਂ ਹੁੰਦੀਆਂ, ਤੇ ਤੁਸੀਂ ਇੱਥੇ ਜਿਹੜੇ ਕੋਈ ਲੀਡਰ ਆਉਂਦੇ ਹੋਊਗੇ, ਕਿਉਂਕਿ ਗਾਹਾਂ ਹੁਣ ਵੋਟਾਂ ਆ ਤੇ ਉਹਦੇ ਵਿੱਚ ਆਉਣਾ ਲੀਡਰਾਂ ਨੂੰ, ਤੁਸੀਂ ਇੱਥੇ ਪਿੰਡ ਵਾਲੇ ਕਹਿੰਦੇ ਆ, ਤੇ ਕਦੋਂ ਕਦੋਂ ਸਮੱਸਿਆ ਹੈ ਪਾਣੀ ਦੀ ਸਮੱਸਿਆ ਵੀ?
ਹਾਂਜੀ, ਨਹੀਂ। ਹਾਂਜੀ। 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 ਪਾਣੀ ਦੀ ਸਮੱਸਿਆ ਵੀ ਬਹੁਤ ਅਸੀਂ ਹੈਗੀ ਆ ਸਾਡੇ, ਜਿੱਦਾਂ ਮਤਲਬ ਖਰਾਬ ਹੋ ਜਾਂਦਾ ਹੈ ਆਪਣੇ ਇੱਥੋਂ, ਮੋਟਰਾਂ ਖਰਾਬ ਹੋ ਜਾਂਦੀਆਂ, ਸਾਨੂੰ ਹਫ਼ਤਾ ਹਫ਼ਤਾ ਮਹੀਨਾ ਮਹੀਨਾ ਬਹੁਤ ਖੱਜਲ ਖਰਾਬੀ ਹੁੰਦੀ ਸੀ ਪਾਣੀ ਦੀ।
ਹੂੰ ਹੂੰ।
ਹੁਣ ਵੀ ਪ੍ਰੋਬਲਮ ਆਉਂਦੀ ਰਹਿੰਦੀ ਹੈ ਜਦੋਂ ਮੋਟਰਾਂ ਸੜ ਜਾਂਦੀਆਂ ਪਾਣੀ ਦੀ।
ਕਿਉਂ ਟੈਂਕਰ ਇੱਕ ਆ, ਟੈਂਕੀ ਇੱਕ ਆ, ਦੋ ਪਿੰਡਾਂ ਨੂੰ ਪਾਣੀ ਆ ਇਹ। ਇੱਕ ਕਹਾਰਪੁਰ ਨੂੰ ਤੇ ਇੱਕ ਹੱਲੂਵਾਲ ਨੂੰ।
ਕੋਈ ਪਿੰਡ 'ਚ ਛੱਪੜ ਛੁੱਪੜ ਤਾਂ ਨਹੀਂ ਹੈਗਾ?
ਹਾਂਜੀ, ਹੈਗੇ, ਛੱਪੜ ਹੈਗੇ ਆ।
ਉਹ ਸਾਫ ਸਫਾਈ ਹੋ ਗਈ, ਉਹ ਬਣ ਗਿਆ ਵਧੀਆ?
ਨਹੀਂ ਬਣਿਓ ਨਹੀਂ, ਇਹ ਕੱਚੇ ਹੀ ਆ, ਬਣਿਓ ਨਹੀਂ ਹੈਗੇ, ਪੱਕੇ ਨਹੀਂ ਹੈਗੇ।
ਅੱਛਾ।
ਕੱਚੇ ਹੀ ਆ, ਮਾਲੇ ਦੇ ਆਲੇ ਦੁਆਲੇ ਜਿੱਦਾਂ ਮਤਲਬ ਕਿ ਸਾਈਡਾਂ ਤੇ ਮਿੱਟੀਆਂ ਲਾਈਆਂ ਆ, ਹੋਰ ਕੁਛ ਨਹੀਂ ਹੈਗਾ।
ਅੱਛਾ।
ਅੱਗੇ ਛੱਪੜਾਂ ਦਾ ਕੰਮ ਆਉਂਦਾ ਸੀ, ਸਾਰਾ ਆਉਂਦਾ ਸੀ ਸਾਨੂੰ, ਹੁਣ ਕਦੇ ਨਹੀਂ ਆਇਆ ਹੈਗਾ ਇਦਾਂ ਦਾ ਕੋਈ ਵੀ।
ਅੱਛਾ, ਪਿੰਡ ਦੇ ਵਿੱਚ ਜਿਹੜਾ ਛੱਪੜ ਆ ਉਹਦੀ ਸਾਫ ਸਫਾਈ ਦਾ ਕੰਮ ਜਾਂ ਕਿਸੇ ਤਰ੍ਹਾਂ ਕੋਈ?
ਨਹੀਂ, ਕੁਛ ਨਹੀਂ, ਹੱਲੇ ਨਹੀਂ ਹੋਇਆ ਹੈਗਾ, ਸਾਲ ਹੋ ਗਿਆ ਸਾਨੂੰ ਕੰਮ ਕੀਤੇ ਨੂੰ।
ਅੱਛਾ, ਕਿੰਨੇ ਕੁ ਛੱਪੜ ਆ ਇੱਥੇ?
ਇੱਥੇ ਹੈਗੇ ਆ ਦੋ ਆ।
ਦੋ ਛੱਪੜ ਆ।
ਹਾਂਜੀ।
ਅੱਛਾ, ਕੋਈ ਧਰਮਸ਼ਾਲਾ ਵਗੈਰਾ ਇੱਥੇ?
ਨਹੀਂ, ਧਰਮਸ਼ਾਲਾ
ਕੋਈ ਵਿਆਹ ਸ਼ਾਦੀਆਂ ਲਈ ਕੋਈ ਕਿਸੇ ਤਰ੍ਹਾਂ ਦਾ, ਜਿੱਦਾਂ ਹੁਣ ਸਰਕਾਰੀ ਬਣਦੀਆਂ ਜਾਂ ਕਿੱਦਾਂ?
ਨਹੀਂ, ਇਦਾਂ ਦਾ ਵੀ ਨਹੀਂ ਹੈਗਾ।
ਅੱਛਾ।
ਕੁਛ ਨਹੀਂ ਹੈਗਾ ਇੱਥੇ।
ਸੋ ਦੇਖਿਆ ਵੀ ਇਹ ਪਿੰਡ ਦੇ ਲੋਕ ਨੇ ਕਾਫੀ ਸਮੱਸਿਆਵਾਂ ਨੇ। ਹੋਰ ਵੀ ਅਸੀਂ ਗੱਲ ਕਰਦੇ ਹਾਂ ਕੋਈ ਨੌਜਵਾਨ ਨਾਲ ਜਾਂ ਕਿਸੇ ਨਾਲ। ਪਿੰਡ ਹੱਲੂਵਾਲ ਜਿਹੜਾ ਹੈ ਜਿਸ ਨਾਮ ਤੇ ਮਸ਼ਹੂਰ ਹੈ, Manmohan Waris, ਕਮਲ ਹੀਰ ਤੇ ਸੰਗਤਾਰ, ਉਹਨਾਂ ਦੇ ਜਿਹੜੇ ਘਰ ਨੇ, ਹਵੇਲੀਆਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਇਹ ਜਿਹੜੇ, ਕਿਉਂਕਿ ਉਹ ਵੀ ਹੁਣ NRI ਬਣ ਗਏ ਹਨ, ਜਿਵੇਂ ਕਿ ਦੁਆਬਾ ਦੇ ਲੋਕ ਜਿਹੜੇ ਆ ਜ਼ਿਆਦਾਤਰ ਬਾਹਰ ਵਿਦੇਸ਼ਾਂ ਦੇ ਵਿੱਚ ਰਹਿੰਦੇ ਹਨ। ਵੀ ਦੇਖ ਸਕਦੇ ਹੋ ਇਹ ਇੱਕ ਘਰ ਉਹਨਾਂ ਦਾ ਜਾਂ ਹਵੇਲੀ ਆਪਾਂ ਕਹਿ ਸਕਦੇ ਹਾਂ। ਇਹ ਹੱਸਦਾ ਵੱਸਦਾ ਘਰ ਹੁਣ ਇੱਕ ਖੰਡਰ ਦਾ ਰੂਪ ਧਾਰਨ ਕਰ ਚੁੱਕਾ ਹੈ। ਤਸਵੀਰਾਂ ਤੁਹਾਨੂੰ ਸਾਫ਼ ਇਹ ਦਿਖਾਈ ਦੇ ਰਹੀਆਂ ਹਨ, ਜਿਸ ਕਰਕੇ ਇਸ ਪਿੰਡ ਦਾ ਨਾਮ ਇੰਟਰਨੈਸ਼ਨਲ ਪੱਧਰ ਤੇ ਜਿਹੜਾ ਹੈ ਇਹ ਮਸ਼ਹੂਰ ਹੋ ਚੁੱਕਾ ਹੈ। ਔਰ ਇਸ ਪਿੰਡ ਦੇ ਜਿਹੜੇ ਘਰ ਦੇ ਵਿੱਚ, ਹਵੇਲੀ ਦੇ ਵਿੱਚ ਉੱਪਰ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਫਾਦਰ ਦਾ ਨਾਮ ਜਿਹੜਾ ਲਿਖਿਆ ਹੈ ਦਿਲਬਾਗ ਸਿੰਘ, ਜੋ ਕਿ 1976 ਦੇ ਵਿੱਚ ਇਹ ਘਰ ਬਣਾਇਆ ਗਿਆ ਸੀ। ਹੁਣ ਜ਼ਿਆਦਾਤਰ ਉਹ ਬਾਹਰ ਵਿਦੇਸ਼ਾਂ ਵਿੱਚ ਰਹਿੰਦੇ ਹਨ, ਇਸ ਕਰਕੇ ਇਸ ਘਰ ਦੇ ਦੀ ਜਿਹੜੀ ਆਬਾਦੀ ਹੈ ਜਾਂ ਆਪਾਂ ਕਹਿ ਸਕਦੇ ਹਾਂ ਆਬਾਦ ਨਹੀਂ ਹੈ, ਘਰ ਬਿਲਕੁਲ ਖੰਡਰ ਬਣ ਚੁੱਕਾ ਹੈ। ਇਹ ਵੀ ਇੱਕ ਖਾਸ ਇੱਥੇ ਦੀ ਜਿਹੜੀ ਹੈ ਇੱਕ ਖਿੱਚ ਦਾ ਕੇਂਦਰ ਆ, ਲੋਕ ਆਉਂਦੇ ਨੇ ਵੀ ਉਹ ਕਿਹੜੇ ਕਲਾਕਾਰ ਨੇ ਜਿਨ੍ਹਾਂ ਦੇ ਜਿਹੜਾ ਉਹ ਘਰ ਦੇਖਣ ਲਈ ਜਾਂ ਮਿਲਣ ਆਉਣ ਲਈ।
ਕਮੀਆਂ ਦੇਖੋ, ਹੁਣ ਤੁਸੀਂ ਚਾਰੇ ਪਾਸੇ ਪਿੰਡ ਦੇ ਘੁੰਮ ਲਿਆ ਤੇ ਕਮੀ ਇੱਕੋ ਹੀ ਸਭ ਤੋਂ ਵੱਡੀ ਇਹ ਪ੍ਰੋਬਲਮ ਆ ਪੁਲ ਦੀ ਆ।
ਹਾਂਜੀ।
ਤੇ ਉਹ ਜਿੱਥੇ ਤੱਕ ਆਪਣੇ ਸੰਧੂ ਸਾਹਿਬ ਵੀ ਆਏ ਸੀਗੇ, ਮੌਜੂਦਾ ਸਰਕਾਰ ਦੇ ਮੈਂਬਰ ਆਏ ਸੀਗੇ, ਉਹਨਾਂ ਨੇ ਮਨਜ਼ੂਰ ਵੀ ਕਰ ਲਿਆ।
ਹਾਂਜੀ।
ਤੇ ਬਸ ਇਹੀ ਹੈ ਜੀ ਵੀ ਜਿਹੜੀ ਪੁਲ ਦੀ ਕਮੀ ਪੂਰੀ ਹੋ ਜਾਏ ਤਾਂ ਬਾਕੀ ਥੋੜ੍ਹਾ ਜਿਹਾ ਪਿੰਡ ਦਾ ਜਿਹੜਾ ਸੀਵਰੇਜ ਦਾ ਕੰਮ ਆ, ਉਹਦੀ ਹੁਣ ਜਦੋਂ ਦੇਖਦੇ ਹਾਂ ਤਾਂ ਬਹੁਤ ਦਿੱਕਤ ਆ ਰਹੀ ਆ ਪਿੰਡ ਦੇ ਸੀਵਰੇਜ ਦੀ।
ਹਾਂਜੀ।
ਤਾਂ ਚਲੋ ਸਾਡੀ ਇਹ ਸਭ ਤੋਂ ਪਹਿਲੀ ਡਿਮਾਂਡ ਤਾਂ ਪੁਲ ਦੀ ਆ, ਜੇ ਸੀਵਰੇਜ ਦੇ ਨਾਲ ਹੋ ਜਾਵੇ ਤਾਂ ਹੋਰ ਵੀ ਬੈਸਟ ਆਫ ਲੱਕ ਤੇ ਵਧੀਆ ਬਣ ਸਕਦਾ। ਤੇ ਪਿੰਡ ਦਾ ਸਿਹਤ ਸਹੂਲਤਾਂ ਜੀ ਪਿੰਡ ਦੀ ਤੁਹਾਨੂੰ ਪਤਾ ਹੀ ਆ ਵੀ ਇਸ ਵੇਲੇ ਕੋਈ ਵੀ ਹੈਲਥ ਡਿਪਾਰਟਮੈਂਟ ਦਾ ਕੋਈ ਹੋਰ ਕੋਈ ਇੱਦਾਂ ਦਾ ਕੋਈ ਵੀ ਸੈਂਟਰ ਨਹੀਂ ਖੁੱਲ੍ਹਾ ਆ।
ਅੱਛਾ, ਪਿੰਡ ਦੇ ਵਿੱਚ ਸਿਹਤ ਸਹੂਲਤਾਂ ਵਗੈਰਾ?
ਸਿਰਫ ਇੱਕ ਦੋ ਸਕੂਲ ਆ, ਐਲੀਮੈਂਟਰੀ ਤੇ ਸਰਕਾਰੀ ਸਕੂਲ ਜਿਹੜੇ ਸਾਡੇ ਦੋ ਵਿੱਚ ਸਕੂਲ ਆ, ਤੇ ਸਿਹਤ ਦੇ ਲਈ ਕੋਈ ਇੱਥੇ ਸਹੂਲਤ ਨਹੀਂ ਹੈਗੀ।
ਅੱਛਾ, ਤੇ ਜੇ ਆਪਾਂ ਕਹੀਏ ਵੀ ਕੰਮਕਾਰ ਦੇ ਸਾਧਨ ਇੱਥੇ ਦੇ?
ਹਾਂਜੀ। ਕੰਮ ਕਾਰ ਸਾਧਨ ਇਹੀ ਆ ਵੀ ਜਿਹੜੇ ਨਗਰ ਨਿਵਾਸੀ ਸਾਡੇ ਹੈਗੇ ਆ, ਥੋੜ੍ਹੇ ਬਹੁਤੇ ਮੁਲਾਜ਼ਮ ਜਿਹੜੇ ਆ ਉਹ ਬਾਹਰ ਕੰਮਾਂ ਤੇ ਜਾਂਦੇ ਆ ਤੇ ਨਗਰ ਨਿਵਾਸੀ ਆਪਣੇ ਖੇਤੀ ਕਰਦੇ ਆ, ਖੇਤੀ ਦਾ ਦਿਹਾੜੀ ਦਾ ਪਾ ਕੇ ਗੁਜ਼ਾਰਾ ਕਰਦੇ ਆ।
ਆਉਣ ਜਾਣ ਦੇ ਸਾਧਨ?
ਆਉਣ ਜਾਣ ਦੇ ਸਾਧਨ ਤੁਸੀਂ ਪਹਿਲਾਂ ਥੋੜ੍ਹੇ ਚਿਰ ਪਹਿਲਾਂ ਮੀਡੀਆ ਦੇਖਿਆ ਵੀ ਹੋਣਾ, ਤੇ ਆਉਣ ਜਾਣ ਸਾਧਨ ਆਪੋ ਆਪਣੇ ਆ ਜਿਹਨਾਂ ਕੋਲ ਹੈਗੇ ਆ, ਤੇ ਕੋਈ ਇੱਥੇ ਦਾ ਵਹੀਕਲ, ਕੋਈ ਬੱਸ ਜਾਂ ਟੈਂਪੂ ਜਾਂ ਕੁਛ ਇੱਦਾਂ ਕੋਈ ਸਾਧਨ ਨਹੀਂ ਹੈਗਾ ਪਿੰਡ ਲਈ, ਕਿਉਂਕਿ ਛੱਪੜ ਹੈਗੇ ਦੋ ਤਿੰਨ ਪਿੰਡ ਜੀ।
ਪਿੰਡ ਦੇ ਵਿੱਚ ਛੱਪੜ ਵਗੈਰਾ?
ਹਾਂਜੀ, ਨਹੀਂ, ਬਹੁਤੀ ਪ੍ਰੋਪਰ ਨਹੀਂ ਹੋਈ ਅਜੇ ਤਾਂ ਕਾਫੀ ਤੁਸੀਂ ਦੇਖ ਸਕਦੇ ਹੋ ਨਜ਼ਦੀਕ ਹੀ ਆ, ਛੱਪੜਾਂ ਦੇ ਹਾਲਾਤ ਇੱਦਾਂ ਦੇ ਹੀ ਆ ਜੀ।
ਹਾਂਜੀ, ਉਹਨਾਂ ਦੀ ਹੋ ਚੁੱਕੀ ਹੈ ਸਫਾਈ ਵਗੈਰਾ? ਹਾਂਜੀ।
ਹਾਂਜੀ,
ਅੱਛਾ, ਪਿੰਡ ਦੇ ਵਿੱਚ ਗਲੀਆਂ ਵਗੈਰਾ ਦੇ ਵਿੱਚ ਲਾਈਟ ਵਗੈਰਾ ਪ੍ਰੋਪਰ ਲੱਗੀਆਂ ਹੋਈਆਂ ਹਨ ਸਰਕਾਰੀ?
ਜਿਹੜੀਆਂ ਗਲੀਆਂ ਆ ਮੌਜੂਦਾ ਸਰਕਾਰ ਨੇ ਗਲੀਆਂ ਬਹੁਤ ਵਧੀਆ ਬਣਾਈਆਂ, ਬਿਲਕੁਲ ਤੁਸੀਂ ਜਿੱਥੇ ਖੜ੍ਹੇ ਆ ਇੰਟਰਲੋਕ ਲੱਗੇ ਹੋਏ ਆ, ਪਰ ਜੇ ਲਾਈਟਾਂ ਦਾ ਜੇ ਕੋਈ ਸਿਸਟਮ ਨਹੀਂ ਹੈਗਾ। ਸਿਰਫ ਨਗਰ ਨਿਵਾਸੀਆਂ ਨੇ ਪੈਸੇ ਇਕੱਠੇ ਕਰਕੇ ਦੋ ਚਾਰ ਲਾਈਟਾਂ ਲਵਾਈਆਂ। ਜਿੱਥੇ ਜਿੱਥੇ ਦਿੱਕਤ ਆਉਂਦੀ ਸੀ ਜਾਂ ਕੋਈ ਪ੍ਰੋਬਲਮ ਆਉਂਦੀ ਸੀ ਤਾਂ ਉੱਥੇ ਸਾਡੇ ਨਗਰ ਨਿਵਾਸੀਆਂ ਨੇ ਜਿਹੜੇ ਇਕੱਠੇ ਆਪਣੀ ਜੇਬ 'ਚੋਂ ਪੈਸੇ ਖਰਚ ਕੇ ਲਾਈਟਾਂ ਲਵਾਈਆਂ ਜੀ। ਲਾਈਟ ਵਾਲੇ ਕੋਈ ਸਹੂਲਤ ਆਈ ਨਹੀਂ ਲਾਈਟ ਦੀ।
ਜ਼ਿਆਦਾਤਰ ਯਾਨੀ ਕਿ ਪਾਣੀ ਦੀ ਸਮੱਸਿਆ ਜੋ ਬਰਸਾਤ ਦੇ ਦਿਨਾਂ ਵਿੱਚ।
ਬਿਲਕੁਲ ਜੀ ਬਿਲਕੁਲ, ਪਾਣੀ ਦੀ ਸਮੱਸਿਆ ਸਭ ਤੋਂ ਵੱਡੀ ਸਮੱਸਿਆ ਜੀ। ਤੇ ਹੁਣ ਬਰਸਾਤਾਂ ਮੂਹਰੇ ਆ ਜਾਣੀਆਂ, ਹੋਰ ਥੋੜ੍ਹਾ ਚਿਰ ਵਾ, ਮਾਰਚ ਅਪ੍ਰੈਲ ਦੇ ਵਿੱਚ ਮੀਂਹ ਸ਼ੁਰੂ ਹੋ ਜਾਂਦੇ ਆ, ਤੇ ਹੁਣ ਉਹੀ ਲੋਕਾਂ ਨੂੰ ਡਰ ਪਿਆ ਹੋਇਆ ਕਿ ਅਸੀਂ ਕੀ ਕਰਨਾ, ਕਿੱਦਾਂ ਕਰਨਾ, ਉਹਦੇ ਚੱਕਰ 'ਚ ਪਏ ਹੋਏ ਆ। ਤਾਂ ਪੁਲ ਦੀ ਜ਼ਿਆਦਾ ਵੱਡੀ ਸਮੱਸਿਆ ਜੀ।
ਤੇ ਜਦੋਂ ਇਹਨਾਂ ਦਿਨਾਂ ਦੇ ਵਿੱਚ ਬਾਈ ਚਾਂਸ ਕਿਸੇ ਦਾ ਕੋਈ ਪੇਪਰ ਆ ਜਾਂਦਾ, ਕੋਈ ਕਿਸੇ ਨੇ ਬਾਹਰ ਨੌਕਰੀ ਵਗੈਰਾ ਲਈ ਜਾਣਾ ਹੁੰਦਾ, ਜਾਂ ਤਾਂ ਪਾਣੀ ਤਾਂ ਕਹਿੰਦੇ 5-6 ਫੁੱਟ ਤੱਕ ਵੀ ਆ ਜਾਂਦਾ, ਤਾਂ ਫਿਰ ਕਿੱਦਾਂ ਹੁੰਦੀ ਹੁੰਦੀ ਹੈ?
ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਫਿਰ ਤੁਸੀਂ ਦੇਖਿਆ ਹੋਣਾ ਤੇ ਮੀਡੀਆ 'ਚ ਵੀ ਦਿਖਾਇਆ ਸੀਗਾ ਪਹਿਲਾਂ, ਹੁਣ ਵੀ ਤੁਹਾਨੂੰ ਦੱਸ ਦਿੰਦਾ, ਕੋਈ ਇੱਦਾਂ ਕੋਈ ਪਾਣੀ ਦਾ ਰਸਤਾ ਸਾਡਾ ਬੰਦ ਹੋ ਜਾਂਦਾ ਤਾਂ ਬੱਚੇ ਘਰ ਆ ਜਾਂਦੇ। ਸਾਡੇ ਕਾਫੀ ਮੁਲਾਜ਼ਮ ਜਿਹੜੇ ਉਹ ਵੀ ਘਰਾਂ 'ਚ ਬੈਠੇ, ਉਸ ਵੇਲੇ ਵੀ ਛੁੱਟੀ ਦਵਾਈ ਸੀ। ਮੌਕੇ ਦੇ ਮੌਜੂਦ MLA ਜਿਹੜੇ ਉਹਨਾਂ ਨੂੰ ਬੇਨਤੀ ਕੀਤੀ ਸੀ, ਸੰਧੂ ਸਾਹਿਬ ਨੂੰ ਬੇਨਤੀ ਕੀਤੀ ਸੀ, ਉਹਨਾਂ ਨੂੰ ਵੀ ਸਾਰਿਆਂ ਨੂੰ ਬੇਨਤੀਆਂ ਕੀਤੀਆਂ ਰਹੀਆਂ ਵੀ ਜਿਹਨੇ ਸਾਡੇ ਮੁਲਾਜ਼ਮ ਇਹਨਾਂ ਛੁੱਟੀ ਤੇ ਅੱਜ ਇਹਨਾਂ ਨੂੰ DC ਸਾਹਿਬ ਨੂੰ ਕਹਿ ਕੇ ਛੁੱਟੀਆਂ ਦਵਾਈਆਂ ਜਾਣ। ਉਹ ਸਾਰੇ ਮੁਲਾਜ਼ਮ ਘਰਾਂ 'ਚ ਬੈਠੇ ਹੁੰਦੇ ਉਸ ਟਾਈਮ 'ਤੇ।
ਸੋ ਚਲਦੇ ਹਾਂ ਪਿੰਡ ਦੇ ਵਿੱਚ ਵੀ, ਕਿਉਂਕਿ ਪਿੰਡ ਦੇ ਵਿੱਚ ਜਿਹੜਾ ਇਹ ਦੱਸ ਰਹੇ ਛੱਪੜ ਦੀ ਸਮੱਸਿਆ ਅਤੇ ਪੁਲ ਦੀ ਜਿਹੜੀ ਸਮੱਸਿਆ ਹੈ, ਉਹ ਵੀ ਜਾ ਕੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਵੀ, ਜਿਸ ਕਰਕੇ ਲੋਕ ਜਿਹੜੇ ਪਿੰਡ ਦੇ ਲੋਕ ਨੇ ਉਹ ਪਰੇਸ਼ਾਨ ਨੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਹਾਂਜੀ ਸਰ ਜੀ, ਮੇਰਾ ਨਾਮ ਹੈ ਕਮਲਜੀਤ।
ਕਮਲਜੀਤ ਜੀ, ਇੱਥੇ ਕੀ ਸਮੱਸਿਆਵਾਂ ਪਿੰਡ ਦੀਆਂ?
ਸਮੱਸਿਆਵਾਂ ਤਾਂ ਇੱਥੇ ਤਾਂ ਬਹੁਤ, ਮਤਲਬ ਸਮੱਸਿਆ ਤਾਂ ਕਾਫੀ ਆ ਅਤੇ ਕੋਈ ਮਤਲਬ ਸਮੱਸਿਆ ਹੱਲ ਕਰਨ ਵਾਲਾ ਕੋਈ ਹਜੇ ਤੱਕ ਕੋਈ ਮੰਤਰੀ ਜਾਂ ਅਫਸਰ ਕੋਈ ਵੀ ਆਇਆ ਨਹੀਂ ਹੈ।
ਹੂੰ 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 ਅੱਛਾ।
ਹਾਂਜੀ, ਉਹ ਦੇਖ ਗਏ ਆ ਸਾਰੇ, ਦੇਖ ਦੇਖ ਕੇ ਮੁੜ ਕੇ ਨਹੀਂ ਆਏ ਫਿਰ।
ਹੂੰ ਹੂੰ ਕੀ ਕੀ ਲੱਗਦਾ ਤੁਹਾਨੂੰ, ਕਿਹੜੀ ਕਿਹੜੀਆਂ ਚੀਜ਼ਾਂ ਦੀ ਕਮੀ ਹੈ?
ਹਾਂਜੀ, ਸਾਡੇ ਇੱਥੇ 3-3 4-4 ਫੁੱਟ ਪਾਣੀ ਚੜ੍ਹਿਆ ਰਿਹਾ।
ਹੂੰ।
ਇਹ ਦੀਵਾਰਾਂ ਟੁੱਟੀਆਂ, ਉਹ ਦੀਵਾਰ ਟੁੱਟੀ, ਫਿਰ ਇਹ ਟੁੱਟੀ, ਭਰ ਕੇ ਯਕਦਮ ਪਾਣੀ ਅੰਦਰ ਆ ਵੜਿਆ।
ਹਾਂਜੀ। ਹਾਂਜੀ। ਅੱਛਾ।
ਸਾਡੀਆਂ ਮਸ਼ੀਨਾਂ, ਵਾਸ਼ਿੰਗ ਮਸ਼ੀਨਾਂ, ਐਰਾ ਵਗੈਰਾ ਸਭ ਦਾ ਨੁਕਸਾਨ ਹੋ ਗਿਆ।
ਅੱਛਾ।
ਅਤੇ ਬੈੱਡ ਵਾ, ਉਹ ਵੀ ਬਕਸੇ ਨਾਲ ਭਰ ਗਏ ਪਾਣੀ ਨਾਲ, ਪੇਟੀਆਂ ਭਰ ਗਈਆਂ ਕਾਫੀ, ਜਾਣੀ 3-3 ਫੁੱਟ ਪਾਣੀ ਪੇਟੀਆਂ ਔਰ ਬਕਸਾਂ ਦੇ ਵਿੱਚ, ਕੱਪੜਾ ਲੀੜਾ, ਰਜਾਈਆਂ ਸਭ ਸਾਨੂੰ ਸਿੱਟਣੀਆਂ ਪੈ ਗਈਆਂ।
ਹੂੰ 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 ਹੂੰ।
ਹਾਂਜੀ,
ਤੇ ਹੋਰ ਕੀ ਕਮੀ ਹੈ ਪਿੰਡ ਦੇ ਵਿੱਚ ਜਿਹੜੀ ਮਤਲਬ ਠੀਕ ਹੋਣੀ ਚਾਹੀਦੀ ਹੈ?
ਦੇਖੋ ਜੀ, ਪਿੰਡ ਦੇ ਵਿੱਚ ਕਮੀਆਂ ਤਾਂ ਬਹੁਤ ਵਾ, ਪਰ ਹੁਣ ਮਸਲੇ ਹੱਲ ਕਰਨ ਵਾਲਾ ਕੋਈ ਨਹੀਂ ਹਜੇ ਜੁੜਿਆ ਹਜੇ।
ਕੀ ਕੀ ਕਿੱਦਾਂ ਦੀਆਂ ਕਮੀਆਂ, ਮਤਲਬ ਕਹਿ ਲਓ ਸਿਹਤ ਦਾ ਹੋ ਗਿਆ, ਪਾਣੀ ਵੀ ਆ ਗਿਆ, ਆਉਣ ਜਾਣ ਦੇ ਸਾਧਨ?
ਹਾਂਜੀ, ਆਹ ਹੁਣ ਇੱਥੇ ਪਾਣੀ ਚੱਲਦਾ ਹੈ ਜੀ, ਸਿੱਧਾ ਇਹਨੂੰ ਆਉਂਦਾ ਆ। ਆਉਣ ਜਾਣ ਦਾ ਸਾਧਨ ਜਦੋਂ ਬਾਰਿਸ਼ ਆ ਜਾਂਦੀ ਆ, ਜਲ ਪਾਣੀ ਪੂਰਾ ਆ ਜਾਂਦਾ, ਸਾਨੂੰ ਸਾਧਨ ਕੋਈ ਵੀ ਆਉਣ ਜਾਣ ਦਾ ਹੈ ਨਹੀਂ।
ਹੂੰ। ਅੱਛਾ।
ਚਾਰੇ ਪਾਸੇ ਜਾਣੀ ਸਾਡੇ ਪਾਣੀ ਪਾਣੀ ਘੁੰਮ ਰਿਹਾ ਇਸ ਪਿੰਡ ਦੇ ਵਿੱਚ, ਚਾਰੇ ਪਾਸੇ ਪਾਣੀ ਘੁੰਮ ਰਿਹਾ ਜੀ।
ਪਾਣੀ ਪਾਣੀ। ਹੂੰ। ਇਹ ਤੋਂ ਸਿਵਾਏ ਹੋਰ ਕੋਈ ਖੇਡ ਦਾ ਸਟੇਡੀਅਮ ਹੈਗਾ ਇੱਥੇ?
ਬਸ ਸਟੇਡੀਅਮ ਆਹੀ ਹੈ ਜੀ, ਜੋ ਕੁਛ ਹੈਗਾ, ਹੋਰ ਨਹੀਂ ਕੋਈ ਜੀ।
ਕੁੜੀਆਂ ਲਈ ਕੋਈ ਸਿਲਾਈ ਕਢਾਈ ਸੈਂਟਰ ਕਿਸੇ ਤਰ੍ਹਾਂ?
ਨਹੀਂ, ਕੋਈ ਨਹੀਂ।
ਹਾਂਜੀ।
ਹਾਂਜੀ, ਕੋਈ ਨਹੀਂ ਹੈਗਾ ਜੀ।
ਅਤੇ ਕੋਈ ਹਸਪਤਾਲ ਵਗੈਰਾ ਕਿਸੇ ਤਰ੍ਹਾਂ ਦਾ ਕੋਈ?
ਨਹੀਂ ਨਹੀਂ, ਕੋਈ ਹਸਪਤਾਲ, ਡਿਸਪੈਂਸਰੀ ਐਰਾ ਵਗੈਰਾ ਕੋਈ ਨਹੀਂ ਹੈ ਜੀ।
ਕੋਈ ਸੈਂਟਰ, ਕਮਿਊਨਿਟੀ ਸੈਂਟਰ ਜਿਹੜੇ?
ਨਹੀਂ, ਕੋਈ ਵੀ ਨਹੀਂ, ਕੁਛ ਨਹੀਂ ਹੈਗਾ ਜੀ ਇੱਥੇ।
ਹੂੰ।
ਹਾਂਜੀ, ਤਾਂ ਮੈਂ ਵੀ ਹਾਰਟ ਦਾ ਮਰੀਜ਼ ਹਾਂ ਅਤੇ ਥੋੜ੍ਹਾ ਜਿਹਾ ਪ੍ਰੋਬਲਮ ਮੈਨੂੰ ਵੀ ਆ।
ਠੀਕ। ਠੀਕ ਠੀਕ।
ਬਸ ਇੱਦਾਂ ਕੋਈ ਨਹੀਂ, ਮਤਲਬ ਸਹੂਲਤ ਕੋਈ ਨਹੀਂ ਮਿਲੀ ਹੈਗੀ।
ਓਕੇ।
ਮੇਰਾ ਨਾਂ ਜੋਗਿੰਦਰ ਸਿੰਘ ਹੈ ਜੀ।
ਅੱਛਾ, ਕਿੰਨੀ ਉਮਰ ਹੈ ਤੁਹਾਡੀ?
ਉਮਰ ਮੇਰੀ 97 ਸਾਲ ਦੀ ਹੋ ਗਈ।
ਅੱਛਾ, ਇਹ ਪਿੰਡ ਦੀ ਕੀ ਸਮੱਸਿਆ ਮੇਨ ਕੀ ਹੈ?
ਸਮੱਸਿਆ ਤਾਂ ਇੱਥੇ ਜੀ ਅੰਤ ਹੀ ਕੋਈ ਨਹੀਂ, ਕਿਆ ਦੱਸਣ ਦੀ ਤਾਂ ਲੋੜ ਹੀ ਨਹੀਂ ਪੈਂਦੀ, ਕਿਹੜੀ ਕਿਹੜੀਆਂ ਦੱਸੇ।
ਹੂੰ ਹੂੰ
ਕੋਈ ਇੱਥੇ ਦਵਾ ਮਰ ਜਾਵੇ ਬੰਦਾ ਬੇਸ਼ੱਕ, ਇੱਥੇ ਕਿੰਨੇ ਕੋਈ ਇੱਥੇ ਡਿਸਪੈਂਸਰੀ ਨਹੀਂ, ਕੋਈ ਮਾੜਾ ਮੋਟਾ ਹਸਪਤਾਲ ਨਹੀਂ, ਕੋਈ ਵੀ ਕਿਸੇ ਕਿਸਮ ਦੀ ਸਹੂਲਤ ਨਹੀਂ ਸਾਡੇ ਪਿੰਡ ਨੂੰ, ਜਿਹੜਾ ਕੋਈ ਵਰਕਰ ਆ ਕੇ ਸਰਕਾਰੂ ਇੱਥੇ ਕੋਈ ਖੋਲ੍ਹੇ ਜਾਂ ਦਵਾ ਕੋਈ ਦਾਰੂ ਦਾ ਜਾਂ ਕੋਈ ਕਢਾਈ ਸਿਲਾਈ ਕੁੜੀਆਂ ਕਰਦੀਆਂ, ਉਹ ਵੀ ਹੈ ਨਹੀਂ ਕੋਈ ਇੱਥੇ ਹੈ ਨਹੀਂ, ਨਾ ਕੋਈ ਗੌਰ ਕਰਦਾ ਨਾ ਕੋਈ ਬਾਤ।
ਹੂੰ ਹੂੰ
ਸਰਪੰਚ ਵੀ ਕਹਿੰਦੇ ਸਾਨੂੰ ਮੈਨੂੰ ਸਰਪੰਚ ਬਣਾ ਦਿਓ, ਉਹ ਕੋਈ ਨਹੀਂ ਇੱਧਰ ਧਿਆਨ ਹੀ ਨਹੀਂ ਦਿੰਦੇ।
ਹੂੰ
MLA ਸਾਹਿਬ ਸਾਡਾ ਰਾਜ ਹੈ, ਠੀਕ ਹੈ, ਉਹ ਕਿਸੇ ਹੱਦ ਤੱਕ। ਬਾਲਿਆਂ ਦੇ ਪੈਸੇ ਆਏ ਸੀ, ਮੇਰੇ ਮਕਾਨ ਡਿੱਗ ਪਿਆ ਵਾ, ਜਿੱਦਾਂ ਮੁੰਡਾ ਦੱਸਦਾ ਇਹਨਾਂ ਦਾ ਪਾਣੀ ਅੰਦਰ ਪੈਂਦਾ।
ਹੂੰ। ਇਹ ਜਿਹੜਾ ਪਾਣੀ ਆਇਆ, ਪਾਣੀ ਐਤਕੀ ਆਇਆ ਜਾਂ ਪਹਿਲਾਂ ਵੀ ਆਉਂਦਾ ਸੀ?
ਇਹ ਪਹਿਲਾਂ ਤਾਂ ਇੰਨਾ ਨਹੀਂ ਆਇਆ ਜਿੰਨਾ ਐਤਕੀ ਆਇਆ।
ਹੂੰ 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 ਹੂੰ।
88 'ਚ ਆਇਆ ਥਾ, 88 'ਚ ਆਇਆ ਥਾ ਬਹੁਤ। ਉਹ ਤੋਂ ਬਾਅਦ ਆ ਹੁਣ ਆਇਆ, ਹੁਣ ਤਾਂ ਅੰਤ ਕੋਈ ਨਹੀਂ।
ਅੱਛਾ।
ਤੁਸੀਂ ਮੇਰਾ ਘਰ ਨਹੀਂ ਦੇਖਿਆ, ਟੁੱਟਿਆ ਦਰਵਾਜ਼ਾ ਘਰ ਦੇ ਮੂਹਰੇ। ਮੈਂ ਟੀਨ ਜਿਹੜੀ ਇੱਦਾਂ ਸੀਗੀ 6 ਫੁੱਟ ਦੀ, ਮੈਂ ਟੀਨ ਇੱਦਾਂ ਲਾ ਕੇ ਰੋਕਿਆ, ਫਿਰ ਵੀ ਪਾਣੀ ਨਹੀਂ ਰੁਕਿਆ, ਅੰਦਰ ਟਰੰਕ ਤਰਦੇ ਸੀ ਇੱਦਾਂ।
ਹੂੰ। ਅੱਛਾ, ਪਾਣੀ ਦਿਨ ਨੂੰ ਆਇਆ ਸੀ, ਰਾਤ ਨੂੰ ਆਇਆ ਸੀ?
ਨੇ ਆਇਆ ਦਿਨ ਨੂੰ, ਜੇ ਕਿਤੇ ਰਾਤ ਨੂੰ ਆਉਂਦਾ ਫਿਰ ਤਾਂ ਮਰ ਗਏ ਥੇ।
ਹੂੰ।
ਕੱਲ੍ਹ ਪਰਸੋਂ ਵੀ ਪਾਣੀ ਮੀਂਹ ਲੱਗਾ, ਮੈਂ ਕਿਹਾ ਬਾਬਾ ਜੀ ਖਵਾਜਾ ਪੀਰ ਅੱਜ ਮਿਹਰ ਕਰ ਦੇ, ਕਿਤੇ ਸੁੱਤਾ ਹੀ ਨਾ ਰਹਿ ਜਾ। ਮੈਂ ਹੈ ਵੀ ਇਕੱਲਾ ਹੀ ਸੌਂਦਾ ਉੱਥੇ, ਮੇਰੇ ਕੋਲ ਕੋਈ ਨਹੀਂ ਹੈ, ਨਿਆਣੇ ਆ, ਪੁਰਾਣੇ ਮਕਾਨ 'ਚ ਰਹਿੰਦੇ ਆ, ਨਾਲੇ ਅੱਜ ਕੱਲ੍ਹ ਦੀ ਔਲਾਦ ਇੱਦਾਂ ਦੀ ਕੋਈ ਕਿਸੇ ਨੂੰ ਪੁੱਛ।
ਅੱਛਾ ਜੀ। ਹੂੰ ਹੂੰ। ਪਿੰਡ ਹੱਲੂਵਾਲ ਦੇ ਜਦੋਂ ਗੇਟ ਆਉਂਦਾ ਨਾ, ਯਾਨੀ ਪਿੰਡ ਸ਼ੁਰੂ ਹੁੰਦਾ ਹੈ, ਤੇ ਉਹ ਜਗ੍ਹਾ ਤੇ ਇੱਕ ਰੈਂਪ ਬਣਿਆ ਹੋਇਆ ਹੈ, ਜਿਹਦੀ ਸਮੱਸਿਆ ਨੂੰ ਲੈ ਕੇ ਪਿੰਡ ਵਾਲਿਆਂ ਨੇ ਜਿਹੜਾ ਆ ਉਹ ਆਪਣਾ ਦੁਖੜਾ ਜਿਹੜਾ ਉਹ ਸਾਡੇ ਸਾਹਮਣੇ ਰੱਖਿਆ। ਮੈਂ ਤੁਹਾਨੂੰ ਉਹ ਤਸਵੀਰਾਂ ਦਿਖਾ ਰਿਹਾ। ਇਹ ਉਹ ਰੈਂਪ ਹੈ, ਇਹ ਰੈਂਪ ਆ ਜਿਹਦੇ ਵਿੱਚ ਬਰਸਾਤਾਂ 'ਚ ਜਾਂ ਜਦੋਂ ਬਾਰਿਸ਼ ਲੱਗਦੀ ਹੈ ਤੇ ਇਹ ਪਾਣੀ ਆ ਜਾਂਦਾ ਹੈ। ਔਰ ਜਿਹੜਾ ਇਹ ਇਸ ਵੇਲੇ ਤੁਹਾਨੂੰ ਬਿਲਕੁਲ ਸ਼ਾਂਤ, ਸੁਖਮਈ ਔਰ ਬੜਾ ਸਰਲ ਜਿਹਾ ਦਿਖਾਈ ਦੇ ਰਿਹਾ ਹੈ, ਇਹ ਜਦੋਂ ਬਰਸਾਤ ਹੁੰਦੀ ਹੈ, ਪਾਣੀ ਆਉਂਦਾ ਹੈ ਨਹਿਰ ਦੇ ਵਿੱਚ, ਉਹ ਵਿੱਚ, ਤੇ ਇਹ ਬਹੁਤ ਹੀ ਖਤਰਨਾਕ ਰੂਪ ਜਿਹੜਾ ਇਹ ਧਾਰਨ ਕਰ ਲੈਂਦਾ ਹੈ। ਔਰ ਇਸ ਪਿੰਡ ਦਾ ਪਾਣੀ ਜਿਹੜਾ ਆ, ਇਸ ਦੂਏ ਚੋਅ ਦਾ ਜਾਂ ਆਪਾਂ ਕਹਿ ਸਕਦੇ ਹਾਂ ਛੋਟਾ ਇਹ ਪੁਲ ਆ ਨਾ, ਇਹ ਨੀਚੋਂ ਬੰਦ ਹੋ ਚੁੱਕਾ ਹੈ, ਜਿਹਦੇ ਕਰਕੇ ਉੱਪਰੋਂ ਦੀ ਵਹਿਣ ਲੱਗ ਪੈਂਦਾ, ਉਹਦੇ ਕਰਕੇ ਇਹ ਪਿੰਡ ਦੇ ਵਿੱਚ ਪਾਣੀ ਐਂਟਰ ਕਰ ਜਾਂਦਾ ਹੈ। ਕਈ ਰਸਤੇ ਇਨ ਰਸਤੇ ਦੇ ਵਿੱਚੋਂ ਬਣਾਏ ਹੋਏ ਹਨ ਔਰ ਇਹ ਜਿਹੜਾ ਪਾਣੀ ਆ 5, 4, 5, 6 ਫੁੱਟ ਤੱਕ ਵੀ ਲੋਕਾਂ ਦੇ ਘਰਾਂ ਵਿੱਚ ਚਲੇ ਜਾਂਦਾ ਹੈ। ਸਭ ਤੋਂ ਜ਼ਿਆਦਾ ਜਿਹੜੀ ਸਮੱਸਿਆ ਦੱਸੀ ਗਈ ਹੈ, ਸਮੱਸਿਆ ਇਸ ਪਾਣੀ ਦੀ, ਇਸ ਪੁਲ ਦੀ, ਇਸ ਰੈਂਪ ਦੀ ਜਿਹੜੀ ਦੱਸੀ ਗਈ ਹੈ ਕਿ ਬਾਰ-ਬਾਰ ਪਾਣੀ ਆਉਣ ਦੇ ਨਾਲ ਲੋਕ ਬਹੁਤ ਸਹਿਮੇ ਹੋਏ ਹਨ। ਜਿਵੇਂ ਕਿ ਇੱਕ ਬਜ਼ੁਰਗਾਂ ਨੇ ਦੱਸਿਆ ਹੈ ਕਿ ਇਹ ਪਾਣੀ ਜਿਹੜਾ ਹੈ ਦਿਨ ਦੇ ਸਮੇਂ ਆਇਆ ਸੀ, ਅਗਰ ਰਾਤ ਨੂੰ ਇਹ ਪਾਣੀ ਆਂਦਾ ਤੇ ਬਹੁਤ ਜ਼ਿਆਦਾ ਜਿਹੜਾ ਜਾਨੀ ਨੁਕਸਾਨ ਹੋ ਸਕਦਾ ਸੀਗਾ। ਲੋਕਾਂ ਦਾ ਜਿੱਥੇ ਸਮਾਨ ਨੂੰ ਨੁਕਸਾਨ ਹੋਇਆ ਹੈ, ਉੱਥੇ ਹੀ ਲੋਕਾਂ ਦੀ ਜਾਨ ਵੀ ਜਾ ਸਕਦੀ ਸੀ। ਘਰ ਜਾਂ ਦੀਵਾਰਾਂ ਤਾਂ ਡਿੱਗਣੇ ਦਾ ਮਾਮਲਾ ਤੁਹਾਡੇ ਸਾਹਮਣੇ ਆਇਆ ਹੀ ਹੈ। ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹ ਪਿੰਡ ਮਾਲਪੁਰ ਦੇ ਬਿਲਕੁਲ ਨਜ਼ਦੀਕੀ ਪਿੰਡ ਹੈ, ਇਹਦੇ ਵੱਲ ਜਿਹੜਾ ਲੋਕ ਕਹਿੰਦੇ ਨੇ ਇਹ ਪਿਛੜਿਆ ਪਿੰਡ ਹੈ, ਇਹਨੂੰ ਅੱਛੀ ਤਰ੍ਹਾਂ ਦੇ ਨਾਲ ਇਹਦੇ ਵੱਲ ਧਿਆਨ ਦਿੱਤਾ ਜਾਵੇ, ਆਬਾਦ ਕੀਤਾ ਜਾਵੇ।